ਕਾਰ ਕੋਈ ਵੀ ਲੈਂਦੇ ਆ ਤੇ ਤੁਹਾਨੂੰ 1 ਲੱਖ ਮਗਰ ਸਿਰਫ 5000 ਰੁਪਏ ਵਿਆਜ ਦੇਣਾ ਪਊ ਇੱਕ ਸਾਲ ਦਾ,
ਸਿਰਫ 5000।
ਸਿਰਫ 5000 ਜੀ। ਐਟਮਾਂ ਘੱਟ ਤੋਂ ਘੱਟ ਨਹੀਂ ਤੇ 100 ਐਟਮ ਨੂੰ ਕਾਰ ਨੂੰ ਲੱਗੀ ਆ ਜੀ, ਕਾਰ ਨੂੰ ਐਕਸਟਰਾ
ਐਕਸਟਰਾ ਜਿਹੜੀ ਅਸੈਸਰੀ ਲੱਗੀ ਆ ਜੀ,
ਅਸੈਸਰੀ ਲੱਗੀ ਆ। ਤੇ ਇਹ ਦਿਨੇ ਹੀ ਤਾਰੇ ਦਿਖਾਉਂਦੀ ਆ, ਉਹ ਵੀ ਦਿਖਾਵਾਂਗੇ ਕਿੱਥੇ ਦਿਖਾਉਂਦੀ ਆ।
ਦਿਨੇ ਤਾਰੇ ਦਿਖਾਉਂਦੀ ਆ ਗੱਡੀ। ਕਿ ਪਹਿਲਾਂ ਆਪਾਂ ਲਾਈਟਾਂ ਦਿਖਾ ਦਈਏ ਨਾ, ਅੱਗੇ ਬੜੀਆਂ ਸੋਹਣੀਆਂ। ਲਾਈਟਾਂ ਬਾਈ ਚੇਂਜ ਨੇ ਤੇ ਥੱਲੇ ਆਹ ਲੱਗਿਆ ਹੈ।
ਲਾਈਟਾਂ, ਗ੍ਰਿਲ, ਫੌਗ ਲੈਂਪ, ਅਲਾਈਟਰ ਪਲਾਟੀ ਦੇ ਮਹਿੰਗੇ ਘੱਟੋ ਘੱਟ 70 ਤੋਂ 80 ਹਜ਼ਾਰ ਰੁਪਏ ਦੇ ਅਲਾਈਟਰ ਲੱਗਿਆ ਜੀ। ਔਰ ਸੀਟ ਕਵਰ ਵੀ ਮਹਿੰਗੇ ਲੱਗੇ ਆ ਜੀ। ਲਓ ਜੀ, ਪੁਸ਼ ਬਟਨ ਸਟਾਰਟ ਵਾਲਾ ਮਾਡਲ ਆ
ਠੀਕ ਹੈ ਜੀ।
ਤੇ ਸੀਟ ਕਵਰ ਘੱਟ ਤੋਂ ਘੱਟ 15,000 ਰੁਪਏ ਦੇ ਲੱਗੇ ਆ।
ਜੀ
ਥੱਲੇ ਮੈਟਿੰਗ ਦੇਖੋ ਕਿੰਨੀ ਵਧੀਆ ਹੋਈ ਆ, ਆਟੋਮੈਟਿਕ ਗੇਅਰ ਆ।
ਬਿਲਕੁਲ।
ਠੀਕ ਹੈ ਜੀ। ਹੁਣ ਜਰਾ ਤਾਰੇ ਵੀ ਦਿਖਾ ਦਿੰਦੇ ਜੀ।
ਹਾਂ, ਉੱਪਰ ਲਓ ਜੀ, ਪੂਰੀ ਛੱਤ ਨਾ ਜਗਮਗਾਉਂਦੀ ਆ, ਜਿੱਦਾਂ ਕਿ ਤਾਰੇ ਆਪਾਂ ਨੂੰ ਅਸਮਾਨ 'ਚ ਦਿਖਦੇ ਆ
ਕੋਈ ਨਟ ਨਹੀਂ ਖੁੱਲਾ ਜੀ, ਬੋਨਟ ਦੇ ਵੀ ਨਟ ਸੀਲਡ, ਇਦਾਂ ਹੀ ਫੈਂਡਰ ਦੇ ਆ ਜੀ, ਇਦਾਂ ਹੀ ਉਧਰ ਬੰਨੇ।
ਜੀ।
ਇੱਕ ਆ ਅੰਦਰ ਬਾਹਰ ਫੱਟੀ ਦਾ ਨਟ ਵੀ ਦੇਖੋ ਜੀ, ਇਹ ਵੀ ਉਦਾਂ ਦਾ ਉਦਾਂ ਸੀਲਡ ਆ।
ਹਾਂ ਬਿਲਕੁਲ
ਯਾਨੀ ਇਹ ਚੀਜ਼ਾਂ ਦਿਖਾਉਣ ਦਾ ਮਤਲਬ ਇਹ ਵੀ ਕਾਰ ਕੋਈ ਫਰੰਟ ਤੋਂ ਲੱਗੀ ਵੱਜੀ ਨਹੀਂ ਹੈਗੀ। ਫਾਈਲ ਚਾਰਜਸ ਜ਼ੀਰੋ ਲੈ ਜਾਣਗੇ।
ਠੀਕ ਹੈ
ਯਾਨੀ ਮੰਨ ਲਓ ਤੁਸੀਂ 10 ਲੱਖ ਰੁਪਏ ਦਾ ਲੋਨ ਕਰਾਉਂਦੇ ਆ ਤੇ ਉੱਤੇ ਲਗਭਗ 12,000 ਰੁਪਇਆ ਫਾਈਲ ਚਾਰਜਸ ਹਰ ਬੈਂਕ ਕੱਟਦੀ, ਹਰ ਬੈਂਕ, ਕੋਈ ਬੈਂਕ ਨਹੀਂ ਛੱਡਦੀ।
ਜੀ। ਹਾਂ, 9,88,000 ਰੁਪਏ ਅਕਾਊਂਟ 'ਚ ਆਉਂਦਾ 10 ਲੱਖ ਦੇ ਲੋਨ 'ਚੋਂ ਜੀ।
ਅਕਾਊਂਟ 'ਚ ਆਉਂਦਾ ਬਿਲਕੁਲ ਜੀ, ਕੱਟ ਕੇ ਆਉਂਦਾ ਜੀ ਇਹਨਾਂ। ਤੇ ਇੱਕ ਤਾਂ ਤੁਹਾਡਾ ਇਹ ਫਾਇਦਾ, ਦੂਜਾ ਮੰਨ ਲਓ ਤੁਸੀਂ ਇਸੇ ਲੋਨ ਨੂੰ ਦੁਬਾਰਾ ਸਾਲ ਬਾਅਦ ਬੰਦ ਕਰਨਾ ਚਾਹੁੰਦੇ ਆ ਤੇ ਬੈਂਕ ਤੁਹਾਨੂੰ ਵਿਆਜ ਛੱਡ ਦਿੰਦੀ ਆ, ਪਰ ਫੋਰਕਲੋਜ਼ਰ ਚਾਰਜਸ ਨਹੀਂ ਛੱਡਦੀ, ਤੁਹਾਨੂੰ ਉਹ ਵੀ ਜ਼ੀਰੋ ਲੈ ਜਾਣਗੇ।
ਹੂੰ ਹੂੰ
ਇਹ ਵੈਗਨਰ ਦੇ ਵਿੱਚ ਇੱਕ ਆਪਸ਼ਨਲ ਮਾਡਲ ਹੁੰਦਾ, ਜਿਸ ਤਰ੍ਹਾਂ ਤੁਸੀਂ ਕਾਰ ਦੇਖੋ, ਜਿਸ ਤਰ੍ਹਾਂ ਮਿੰਨੀ ਬੱਸ ਨਹੀਂ ਹੁੰਦੀ, ਇਹ ਇਦਾਂ ਦੀ ਵੈਗਨਰ ਆ, ਇਹ ਤੋਂ ਕਿਤੇ ਵੱਡੀ।
ਹਾਂ ਜੀ, ਹਾਂ
ਤੁਸੀਂ ਵੀਰੇ ਇੱਥੇ ਆਓ ਇੱਕ ਵਾਰੀ, ਕੈਮਰਾਮੈਨ ਕੋਲ ਦਿਖਾਓ, ਤੁਹਾਨੂੰ ਫਰਕ ਨਜ਼ਰ ਆ ਜਾਊਗਾ।
ਬਿਲਕੁਲ।
ਇਸ ਵੈਗਨਰ ਨੂੰ ਦੇਖੋ ਧਿਆਨ ਨਾਲ,
ਇਹਦੀ ਆ ਫਰੰਟ ਤੇ ਲਾਈਟ ਜੀ ਵੀ ਇਹ ਚੇਂਜ ਆ ਜਾਂ ਕੰਪਨੀ ਵੱਲੋਂ ਇਦਾਂ ਆ?
ਸਭ ਚੇਂਜ ਹੈ ਜੀ, ਲਾਈਟਾਂ, ਗ੍ਰਿਲ, ਸਭ ਕੁਝ ਚੇਂਜ ਆ, ਕੰਪਨੀ ਵੱਲੋਂ ਹੀ ਆ ਜੀ।
ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਖੜੇ ਆ Bhandari car bazar bhogpur, ਜ਼ਿਲ੍ਹਾ ਜਲੰਧਰ। ਕਾਰਾਂ ਦਾ ਸਟਾਕ ਆ ਦੇਖ ਲਓ, ਮਿਕਸ ਸਟਾਕ ਦਿਖਾਉਣਾ ਤੁਹਾਨੂੰ ਆਪਾਂ। ਭੰਡਾਰੀ ਬਾਈ ਆਪਣੇ ਨਾਲ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਵੀਰੇ।
ਕਾਇਮ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਜੀ।
ਤੇ ਵੀਰੇ ਗੱਡੀਆਂ ਦਿਖਾਉਣੀਆਂ ਆਪਾਂ ਮਿਕਸ ਹਨਾ, ਕਿਉਂਕਿ ਕੋਈ ਵੀਰ ਕਹਿੰਦੇ ਹੁੰਦੇ ਆ ਬਾਈ ਅਸੀਂ ਛੋਟੀ ਗੱਡੀ ਲੈਣੀ ਆ, ਕੋਈ ਕਹਿੰਦਾ ਹੁੰਦਾ ਬਾਈ ਸਾਨੂੰ ਫੋਰਚੂਨਰ ਚਾਹੀਦੀ ਆ, ਹਾਂ ਐਂਡੇਵਰ ਚਾਹੀਦੀ ਆ।
ਜੀ ਨਹੀਂ ਜੀ, ਆਪਣੇ ਕੋਲ 2 ਲੱਖ ਰੁਪਏ ਤੋਂ ਸਟਾਰਟ ਹੋ ਗਏ, ਭਾਵੇਂ 50 ਲੱਖ ਤੱਕ ਆ ਜਾਓ।
ਠੀਕ ਹੈ, ਹਰ ਇੱਕ ਡਿਮਾਂਡ ਪੂਰੀ।
ਹਾਂਜੀ, ਬਿਲਕੁਲ ਡਿਮਾਂਡ ਪੂਰੀ ਹੈ ਜੀ।
ਠੀਕ ਹੈ ਵੀਰੇ।
ਔਰ ਆਫਰਾਂ ਆਪਾਂ ਪਿਛਲੀ ਵੀਡੀਓ 'ਚ ਵੀ ਦੱਸਤੀਆਂ ਸੀ ਤੇ ਦੁਬਾਰਾ ਵੀ ਦੱਸ ਦਿੰਦੇ ਆ ਕਿ Bhandari car bazar ਤੋਂ ਕੋਈ ਵੀ ਬੰਦਾ ਕਾਰ ਪਰਚੇਜ ਕਰਦਾ, ਉਹਨੂੰ ਫਾਈਲ ਚਾਰਜਸ ਜ਼ੀਰੋ ਲੈ ਜਾਣਗੇ।
ਹਾਂ ਹਾਂਜੀ, ਦੱਸੋ ਫਿਰ। ਠੀਕ ਹੈ
ਯਾਨੀ ਮੰਨ ਲਓ ਤੁਸੀਂ 10 ਲੱਖ ਰੁਪਏ ਦਾ ਲੋਨ ਕਰਾਉਂਦੇ ਆ ਤੇ ਉੱਤੇ ਲਗਭਗ 12,000 ਰੁਪਇਆ ਫਾਈਲ ਚਾਰਜਸ ਹਰ ਬੈਂਕ ਕੱਟਦੀ, ਹਰ ਬੈਂਕ, ਕੋਈ ਬੈਂਕ ਨਹੀਂ ਛੱਡਦੀ।
ਜੀ। ਹਾਂ, 9,88,000 ਰੁਪਏ ਅਕਾਊਂਟ 'ਚ ਆਉਂਦਾ 10 ਲੱਖ ਦੇ ਲੋਨ 'ਚੋਂ ਜੀ।
ਅਕਾਊਂਟ 'ਚ ਆਉਂਦਾ ਬਿਲਕੁਲ ਜੀ, ਕੱਟ ਕੇ ਆਉਂਦਾ ਜੀ ਇਹਨਾਂ। ਤੇ ਇੱਕ ਤਾਂ ਤੁਹਾਡਾ ਇਹ ਫਾਇਦਾ, ਦੂਜਾ ਮੰਨ ਲਓ ਤੁਸੀਂ ਇਸੇ ਲੋਨ ਨੂੰ ਦੁਬਾਰਾ ਸਾਲ ਬਾਅਦ ਬੰਦ ਕਰਨਾ ਚਾਹੁੰਦੇ ਆ ਤੇ ਬੈਂਕ ਤੁਹਾਨੂੰ ਵਿਆਜ ਛੱਡ ਦਿੰਦੀ ਆ, ਪਰ ਫੋਰਕਲੋਜ਼ਰ ਚਾਰਜਸ ਨਹੀਂ ਛੱਡਦੀ, ਤੁਹਾਨੂੰ ਉਹ ਵੀ ਜ਼ੀਰੋ ਲੈ ਜਾਣਗੇ।
ਹੂੰ ਹੂੰ ਠੀਕ ਹੈ, ਉਹ ਵੀ ਫੋਰਕਲੋਜ਼ਰ ਚਾਰਜਸ ਵੀ ਕਾਫੀ ਹੁੰਦੇ ਨੇ ਨਾ।
ਉਹ ਵੀ ਬਿਲਕੁਲ ਜੀ, ਉਹ 6.6 ਫੋਰਕਲੋਜ਼ਰ ਚਾਰਜਸ ਹੁੰਦੇ ਲੱਖ 1 ਲੱਖ ਮਗਰ।
ਹੂੰ
ਮੰਨ ਲਓ ਤੁਸੀਂ 8 ਲੱਖ ਰੁਪਈਆ ਤੁਹਾਡਾ ਬੈਲੈਂਸ ਰਹਿ ਗਿਆ 8 ਲੱਖ ਰੁਪਏ ਨੂੰ ਤੁਸੀਂ 6.6 ਨਾਲ ਲਾਓਗੇ ਤਾਂ ਲਗਭਗ 48,000 ਰੁਪਈਆ ਤੁਹਾਨੂੰ ਚਾਰਜਸ ਪੈਣਗੇ।
ਠੀਕ ਹੈ ਜੀ।
ਜੀ।
ਤੇ ਉਹ ਆਪਾਂ ਜਮੀ ਜ਼ੀਰੋ ਹੋ ਜਾਊਗਾ।
ਉਹ ਵੀ ਬਿਲਕੁਲ ਜ਼ੀਰੋ ਕਰਾ ਕੇ ਦਵਾਂਗੇ। ਬਿਲਕੁਲ।
ਲਓ ਮਿੱਤਰੋ, ਆਫਰਾਂ ਹੋਰ ਵੀ ਦੱਸੀ ਜਾਵਾਂਗੇ ਤੁਹਾਨੂੰ ਨਾਲ ਨਾਲ, ਇੱਕ ਸ਼ਗਨ ਸਕੀਮ ਵੀ ਦੱਸਣੀ ਆ।
ਬਿਲਕੁਲ ਜੀ।
ਤੇ ਗੱਡੀ ਖੜੀ ਆ ਆਪਣੇ ਕੋਲ ਐਸਪ੍ਰੈਸੋ।
ਐਸਪ੍ਰੈਸੋ 2022 ਮਾਡਲ ਹੈ ਜੀ, 25,000 ਕਿਲੋਮੀਟਰ ਚੱਲੀ ਆ।
ਠੀਕ ਹੈ ਜੀ, 22 ਮਾਡਲ।
22 ਮਾਡਲ, 25,000 ਕਿਲੋਮੀਟਰ ਚੱਲੀ ਆ, ਲਾਈਟਰ ਐਕਸਟਰਾ ਲੱਗਿਆ, ਸੀਟ ਕਵਰ ਲੱਗਿਆ ਮੈਟਿੰਗ ਦਾ ਕੰਮ ਹੋਇਆ ਆ।
ਜੀ, ਠੀਕ ਹੈ। ਕੰਡੀਸ਼ਨ ਬਾਈ ਜਮਾ ਨਵੀਂ ਗੱਡੀ ਆ ਅੰਦਰੋਂ ਤੇ ਬਾਹਰੋਂ। ਤੇ ਬਾਈ ਜੀ ਰੇਟ ਇਹਦਾ?
ਇਹ 4,50,000 ਰੁਪਏ ਦੀ ਕਾਰ ਦੇ ਦਾਂਗੇ ਜੀ।
4,50,000 ਦੀ, ਲੱਖ ਰੁਪਈਆ ਡਾਊਨ ਪੇਮੈਂਟ, ਬਾਕੀ ਲੋਨ ਵੀ ਹੋ ਜਾਊਗਾ।
ਸਰ ਜੇਗਾ ਜੀ।
ਠੀਕ ਹੈ ਜੀ। ਤੇ ਅੱਗੇ K10 ਆ ਗਈ, ਦੱਸੋ ਜੀ।
2010 ਮਾਡਲ K10 ਹੈ ਜੀ, ਪਹਿਲੇ ਨਾਂ ਤੇ K10।
ਠੀਕ ਹੈ।
ਔਰ ਇਦਾਂ ਦੀ ਕਾਰ ਮੇਰੇ ਹਿਸਾਬ ਨਾਲ ਕਿਸੇ ਕੋਲ ਨਹੀਂ ਖੜੀ ਹੋਊਗੀ, ਸਿਰਫ ਕਾਰ ਦੇ ਬੰਪਰ ਰੀਪੇਂਟ ਆ।
ਓਕੇ।
2010 ਮਾਡਲ, 29 ਸਾਲ ਤੱਕ ਇਹਦੀ ਤਕਰੀਬਨ ਪਾਸਿੰਗ ਪੂਰੀ ਹੈ ਜੀ।
ਠੀਕ ਹੈ।
ਔਰ ਕਾਰ ਦਾ ਤੁਹਾਨੂੰ ਫਰੰਟ ਦਿਖਾਉਂਦੇ ਆ, ਇੰਜਨ ਵਾਈਜ਼, ਫਰੰਟ ਵਾਈਜ਼ ਕਾਰ ਸਾਰੀ ਟੋਟਲੀ ਨਵੀਂ। ਦੇਖੋ, ਬੋਨਟ ਦੇ ਵੀ ਨਟ ਸੀਲਡ ਆ ਫੈਂਡਰ ਦੇ ਵੀ ਸੀਲਡ ਆ ਇੱਧਰ ਉਧਰ ਫੈਂਡਰ ਦੇ ਆ ਜੀ।
ਬਿਲਕੁਲ, ਇੱਧਰ ਵੀ ਸੀਲ ਆ ਬਾਈ।
ਠੀਕ ਹੈ ਜੀ। ਇਹ ਸਾਰੀ ਫੱਟੀ ਫੁੱਟੀ ਸਭ ਓਰੀਜਨਲ ਪਹਿਲੀ ਹੈ ਜੋ ਕੰਪਨੀ ਦੀ ਆ ਔਰ ਪਹਿਲੇ ਇੰਜਨ ਆ।
ਜੀ। ਠੀਕ ਹੈ।
ਠੀਕ ਹੈ ਜੀ।
2010 ਮਾਡਲ।
2010 ਮਾਡਲ, 29 ਤੱਕ ਇਹਦੀ ਪਾਸਿੰਗ ਹੈ ਜੀ।
ਠੀਕ ਹੈ ਜੀ।
ਫਸਟ ਓਨਰ ਕਾਰ ਆ। ਇਹ ਆਪਾਂ ਕਾਰ ਦੇ ਦਾਂਗੇ 2,30,000 ਰੁਪਏ ਦੀ।
2,30,000 ਦੀ।
30,000 ਰੁਪਏ।
ਠੀਕ ਹੈ ਜੀ।
ਔਰ ਟਾਇਰ ਇਹਦੇ ਪੰਜੇ ਹੀ ਨਵੇਂ ਆ।
ਜੀ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਆ ਬਾਈ। ਤੇ ਅੱਗੇ ਨਵੀਂ ਸ਼ੇਪ ਵਾਲੀ K10 ਆ ਗਈ।
ਇਹ ਆ ਗਈ ਜੀ 2019 ਮਾਡਲ ਹੈ ਜੀ।
ਜੀ।
54,000 ਕਿਲੋਮੀਟਰ ਚੱਲੀ ਆ, ਪਹਿਲੇ ਨਾਂ ਤੇ ਕਾਰ ਇਹ ਵੀ।
ਠੀਕ ਹੈ ਜੀ।
ਹਾਂਜੀ।
54,000 ਚੱਲੀ, 2019 ਮਾਡਲ।
54,000 ਚੱਲੀ ਆ ਔਰ ਇਹਦੇ ਪੰਜੇ ਹੀ ਟਾਇਰ ਤੱਕ ਨਾਲ ਦੇ ਆ, ਕੋਈ ਟਾਇਰ ਨਹੀਂ ਇਹਦਾ ਚੇਂਜ ਕੀਤਾ।
ਠੀਕ ਹੈ ਜੀ, ਕਰੋ ਵੀ ਚੈੱਕ ਕੰਡੀਸ਼ਨ।
ਔਰ ਇੰਟੀਰੀਅਰ ਵਾਈਜ਼ ਵੀ ਕਾਰ ਬਿਲਕੁਲ ਸਾਫ਼ ਸੁਥਰੀ ਹੈ ਜੀ।
ਜੀ। ਤੇ ਬਾਈ ਜੀ ਰੇਟ ਗੱਡੀ ਦਾ?
ਇਹ 3,60,000 ਰੁਪਏ ਦੀ ਕਾਰ ਦੇ ਦਾਂਗੇ ਜੀ।
3,60,000 ਦੀ।
19 ਮਾਡਲ, ਪਹਿਲੇ ਨਾਂ ਤੇ, 3,60,000 ਦੀ, ਪੰਜੇ ਟਾਇਰਾਂ ਤੱਕ ਨਾਲ ਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਫੇਰ K10 ਆ ਗਈ।
ਇਸ ਤੋਂ ਬਾਅਦ K10 ਆ ਗਈ ਜੀ 2016 ਮਾਡਲ।
16, ਠੀਕ ਹੈ ਜੀ।
ਠੀਕ ਹੈ, ਇਹ ਵੀ ਪਹਿਲੇ ਨਾਂ ਤੇ ਕਾਰ ਆ, ਟਾਇਰ ਇਹਦੇ ਨਵੇਂ ਲੱਗ ਗਏ। ਇਹਦੇ ਦੋ ਬੰਪਰ ਪੇਂਟ ਆ, ਇੱਕ ਪੀਸ ਇਹਦਾ ਹੋਰ ਵੀ ਹੈਗਾ ਜੀ। ਔਰ ਸਾਰੀ ਕਾਰ ਟੋਟਲੀ ਬਾਕੀ ਓਰੀਜਨਲ ਤੇ ਜੈਨੂਇਨ ਚੱਲੀ ਹੋਈ ਕਾਰ ਆ।
ਠੀਕ ਹੈ।
ਸੀਟ ਕਵਰ ਵਧੀਆ, ਅੰਦਰ ਮੈਟਿੰਗ ਮੁਟਿੰਗ ਹਰ ਚੀਜ਼ ਉਹ ਕਾਰ ਦੀ ਓਕੇ ਆ।
ਠੀਕ ਹੈ ਵੀਰੇ।
ਔਰ 2016 ਮਾਡਲ, ਇਹ 3 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
3 ਲੱਖ ਰੁਪਏ ਦੀ।
ਹਾਂਜੀ।
ਲਓ ਜੀ, 3 ਲੱਖ ਰੁਪਏ ਦੀ ਗੱਡੀ ਮਿਲ ਜੂ ਤੇ ਬਾਕੀ 60 70 ਹਜ਼ਾਰ, ਲੱਖ ਰੁਪਈਆ।
1 ਲੱਖ ਰੁਪਈਆ ਦੇ ਕੇ, ਲੱਖ ਰੁਪਏ ਦੇ ਦਿਓ, 80 90 ਹਜ਼ਾਰ ਦੇ ਦਿਓ, ਤਾਂ ਵੀ ਬਾਕੀ ਲੋਨ ਹੋ ਜਾਏਗਾ।
ਠੀਕ ਹੈ ਜੀ। ਤੇ ਅੱਗੇ ਫੇਰ K10 ਆ।
ਇਹ ਆ ਗਈ ਜੀ 2016 ਮਾਡਲ।
ਠੀਕ ਹੈ ਜੀ।
ਇਹ ਚੱਲੀ 72,000। ਇਹ ਵੀ ਪਹਿਲੇ ਨਾਂ ਤੇ ਕਾਰ ਹੈ ਜੀ।
72,000। ਠੀਕ ਹੈ।
ਫਸਟ ਓਨਰ ਕਾਰ ਆ, 3,25,000 ਦੀ, ਸਾਰੀ ਕਾਰ ਓਰੀਜਨਲ, ਕੋਈ ਪੀਸ ਦਾ ਪੀਣ ਨਹੀਂ, ਕੋਈ ਮੀਟਰ ਬੈਕ ਨਹੀਂ, ਸਾਰੀ ਓਰੀਜਨਲ ਦੀ ਗਾਰੰਟੀ।
ਲਓ ਜੀ, ਕਰੋ ਚੈੱਕ।
3,25,000 ਦੀ।
3,25,000 ਦੀ। ਇੱਥੇ ਵੀ ਤੁਸੀਂ ਲੱਖ ਰੁਪਏ ਦੇ ਕੇ ਬਾਕੀ ਲੋਨ ਕਰਾ ਸਕਦੇ।
ਲਓ ਜੀ, 2,25,000 ਦਾ ਲੋਨ ਹੋ
ਤੁਹਾਨੂੰ ਇਹਦਾ ਵੀ ਫਰੰਟ ਦਿਖਾ ਦਿੰਦੇ ਆ। ਲਓ ਜੀ।
ਕੀ ਬਾਤ!
ਕੋਈ ਨਟ ਨਹੀਂ ਖੁੱਲਾ ਜੀ, ਬੋਨਟ ਦੇ ਵੀ ਨਟ ਸੀਲਡ, ਇਦਾਂ ਹੀ ਫੈਂਡਰ ਦੇ ਆ ਜੀ। ਇਦਾਂ ਹੀ ਉਧਰ ਬੰਨੇ ਇੱਕ ਆ ਅੰਦਰ ਬਾਹਰ ਫੱਟੀ ਦਾ ਨਟ ਵੀ ਦੇਖੋ ਜੀ। ਇਹ ਵੀ ਉਦਾਂ ਦਾ ਉਦਾਂ ਸੀਲਡ ਆ। ਯਾਨੀ ਇਹ ਚੀਜ਼ਾਂ ਦਿਖਾਉਣ ਦਾ ਮਤਲਬ ਇਹ ਹੈ ਵੀ ਕਾਰ ਕੋਈ ਫਰੰਟ ਤੋਂ ਲੱਗੀ ਵੱਜੀ ਨਹੀਂ ਹੈਗੀ।
ਨਹੀਂ ਹੈਗੀ।
ਕੋਈ ਮੀਟਰ ਬੈਕ ਨਹੀਂ, ਕੋਈ ਲੱਗੀ ਵੱਜੀ ਨਹੀਂ। ਸਾਰੀ ਕਾਰ ਓਰੀਜਨਲ ਹੈ।
ਠੀਕ ਹੈ ਜੀ। ਤੇ ਅੱਗੇ ਬਾਈ ਜੀ ਵੈਗਨਾਰ ਖੜੀ ਆ, ਦੱਸਿਓ।
ਵੈਗਨਾਰ 2013 ਮਾਡਲ ਹੈ ਜੀ। 76,000 ਕਿਲੋਮੀਟਰ ਚੱਲੀ ਆ। ਪਹਿਲੇ ਨਾਂ ਤੇ ਕਾਰ ਹੈ ਜੀ ਇਹ ਵੀ।
ਠੀਕ ਹੈ।
ਔਰ ਇਹ ਆਪਾਂ ਕਾਰ ਦੇ ਦਾਂਗੇ 2,30,000 ਰੁਪਏ।
2,30,000 ਦੀ ਵੈਗਨਾਰ।
ਹਾਂਜੀ।
ਕੀ ਬਾਤ ਹੈ!
ਹੁਣ ਆਪਾਂ ਦੂਜੀ ਵੈਗਨਾਰ ਤੇ ਆ ਜਾਂਦੇ ਜੀ। ਇਹ ਹੈਗੀ ਹੈ ਜੀ 2016 ਮਾਡਲ ਆ। ਇਹ ਚੱਲੀ ਹੈਗੀ ਹੈ ਜੀ 89,000।
ਠੀਕ ਹੈ।
3,40,000 ਰੁਪਏ ਦੀ, 2016 ਮਾਡਲ।
2016 ਮਾਡਲ ਵੈਗਨਾਰ, 3,40,000।
ਪੰਜੇ ਹੀ ਟਾਇਰ ਦੇ ਸੀਟ ਦੇ ਨਵੇਂ ਲੱਗੇ ਆ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਆ ਗਈ ਇਹ ਵੈਗਨਰ ਦੇ ਵਿੱਚ ਇੱਕ ਆਪਸ਼ਨਲ ਮਾਡਲ ਹੁੰਦਾ। ਜਿਸ ਤਰ੍ਹਾਂ ਤੁਸੀਂ ਕਾਰ ਦੇਖੋ, ਜਿਸ ਤਰ੍ਹਾਂ ਮਿੰਨੀ ਬੱਸ ਨਹੀਂ ਹੁੰਦੀ ਇਹ ਇਦਾਂ ਦੀ ਵੈਗਨਰ ਆ, ਇਹ ਤੋਂ ਕਿਤੇ ਵੱਡੀ। ਤੁਸੀਂ ਵੀਰੇ ਇੱਥੇ ਆਓ ਇੱਕ ਵਾਰੀ, ਕੈਮਰਾਮੈਨ ਕੋਲ ਦਿਖਾਓ, ਤੁਹਾਨੂੰ ਫਰਕ ਨਜ਼ਰ ਆ ਜਾਊ। ਇਸ ਵੈਗਨਰ ਨੂੰ ਦੇਖੋ ਧਿਆਨ ਨਾਲ।
ਇਹਦੀ ਆ ਫਰੰਟ ਤੇ ਲਾਈਟ ਜੀ ਵੀ
ਸਭ ਚੇਂਜ ਹੈ ਜੀ, ਲਾਈਟਾਂ, ਗ੍ਰਿਲ ਆ ਕੰਪਨੀ ਵੱਲੋਂ ਹੀ ਆ ਜੀ।
ਜਾਂ ਕੰਪਨੀ ਵੱਲੋਂ ਹੀ ਇਦਾਂ ਆ? ਇਹ ਕੰਪਨੀ ਵੱਲੋਂ ਹੀ ਆਉਂਦਾ?
ਹਾਂਜੀ, ਇਹ ਵੀ 2013 ਮਾਡਲ ਆ। 50,000 ਕਿਲੋਮੀਟਰ ਚੱਲੀ ਆ। ਇਹ ਸੈਕਿੰਡ ਨਾਂ ਤੇ ਕਾਰ ਆ ਜੀ। ਇਹ ਆਪਾਂ ਕਾਰ ਦੇ ਦਾਂਗੇ 2,60,000 ਰੁਪਏ।
2,60,000 ਦੀ।
ਇੰਟੀਰੀਅਰ ਅੰਦਰੋਂ ਦੇਖੋ, ਸੀਟਾਂ ਕਿੰਨੀਆਂ ਖੁੱਲੀਆਂ।
ਲਓ ਜੀ, ਇਹ ਮੈਨੂੰ ਲੱਗਦਾ ਸਪੈਸ਼ਲ ਐਡੀਸ਼ਨ ਹੀ ਆ ਕੋਈ ਇਹਦਾ।
ਸਪੈਸ਼ਲ ਐਡੀਸ਼ਨ ਹੈ ਜੀ।
ਠੀਕ ਹੈ ਜੀ। ਲਓ ਜੀ, ਵੈਗਨਾਰ ਦੇ
ਔਰ ਲੋਕਲ ਜਲੰਧਰ ਦਾ ਨੰਬਰ ਆ, ਕੋਈ ਬਾਹਰ ਲੈਣੀ ਇਹਨੂੰ ਕੰਪਨੀ ਦੇ ਲਾਏ ਆਉਂਦੇ ਆ ਜੀ।
ਅੱਛਾ, ਕੰਪਨੀ ਵੱਲੋਂ ਹੀ ਲਾਏ ਠੀਕ ਹੈ ਜੀ।
ਹਾਂਜੀ, ਕੰਪਨੀ ਦੇ ਲਾਏ ਆ ਜੀ। ਹੁਣ ਇਹਦੇ ਨਾਲ ਆ ਗਈ ਐਸਪ੍ਰੈਸੋ ਆਟੋਮੈਟਿਕ।
ਆਟੋਮੈਟਿਕ, ਠੀਕ ਹੈ ਜੀ।
ਇਹ ਹੈਗੀ 2020 ਮਾਡਲ ਆ, 32,000 ਕਿਲੋਮੀਟਰ ਚੱਲੀ ਆ, ਪਹਿਲੇ ਨਾਂ ਤੇ, ਆਟੋਮੈਟਿਕ ਵਿੱਚ ਅਲਾਈਟਰ ਐਕਸਟਰਾ ਲੱਗਿਆ ਕਾਰ ਨੂੰ। ਇਹ ਵੀ ਸਾਰੀ ਕਾਰ ਟੋਟਲੀ ਓਰੀਜਨਲ ਆ, ਕੋਈ ਬੰਪਰ ਦਾ ਇੱਕ ਅੱਧਾ ਕੋਈ ਕੋਨਾ ਰੀਪੇਂਟ ਹੋ ਸਕਦਾ, ਬਾਕੀ ਬੋਡੀ ਲਾਈਨ ਸਾਰੀ ਸੁਥਰੀ ਹੈ ਜੀ।
ਠੀਕ ਹੈ ਜੀ, 2020 ਮਾਡਲ।
ਹਾਂਜੀ, ਇਹ 4,25,000 ਰੁਪਏ ਦੀ ਕਾਰ ਦੇ ਦਾਂਗੇ ਜੀ।
4,25,000 ਦੀ ਗੱਡੀ।
2020 ਆਟੋਮੈਟਿਕ।
ਆਟੋਮੈਟਿਕ ਗੇਅਰ ਦੀ ਕਾਰ ਆ।
ਯਾਨੀ ਛੋਟੇ ਬਜਟ 'ਚ ਕੋਈ ਆਟੋਮੈਟਿਕ ਲੱਭਦਾ, ਉਹ ਇਹ ਚੱਲੇਗੀ।
ਛੋਟੀਆਂ ਗੱਡੀਆਂ ਆਟੋਮੈਟਿਕ ਘੱਟ ਹੀ ਮਿਲਦੀਆਂ ਨੇ।
ਹਾਂਜੀ।
ਪਰ ਤੁਹਾਡੇ ਵਾਸਤੇ ਬਾਈ ਲੈ ਆਏ ਐਸਪ੍ਰੈਸੋ ਲੱਭ ਕੇ, ਬਹੁਤ ਸੋਹਣੀ ਕੰਡੀਸ਼ਨ ਦੀ। ਤੇ ਅੱਗੇ ਆ ਗਈ ਬਾਈ ਜੀ i20।
i20 ਹੈਗੀ ਹੈ ਜੀ 2014 ਮਾਡਲ, ਸਿਰਫ 73,000 ਚੱਲੀ।
ਠੀਕ ਹੈ ਜੀ।
73,000 ਚੱਲੀ, ਇਹ ਵੀ ਪਹਿਲੇ ਨਾਂ ਦੀ ਕਾਰ ਆ, 4,25,000 ਰੁਪਏ ਦੀ।
4,25,000 ਦੀ।
ਹਾਂਜੀ।
ਲਓ ਜੀ, ਕਰੋ ਚੈੱਕ, ਸਿਰਫ 73,000 ਚੱਲੀ ਆ ਪੂਰੇ ਰਿਕਾਰਡ ਦੇ ਨਾਲ। ਕੰਡੀਸ਼ਨ ਬਾਈ ਜਮਾਂ ਨਵੀਂ ਗੱਡੀ ਆ ਬਾਈ ਜੀ। ਤੇ ਇਹਦੇ ਤੇ ਲੋਨ ਬਾਈ ਜੀ ਉਹੀ ਲੱਖ ਰੁਪਈਆ?
1 ਲੱਖ ਰੁਪਏ ਦੇ ਕੇ ਜੀ।
ਬਾਕੀ ਸਾਰਾ ਹੋ ਜਾਊਗਾ ਲੋਨ।
2021 ਮਾਡਲ ਸਲੈਰੀਓ, ਸਿਰਫ 45,000 ਕਿਲੋਮੀਟਰ ਚੱਲੀ।
45,000।
ਇਹ ਵੀ ਤੁਹਾਨੂੰ ਖੋਲ ਕੇ ਦਿਖਾਉਂਦੇ ਆ, ਇਹ ਵੀ ਸੁਥਰੀ ਬਿਲਕੁਲ ਕਾਰ, ਸੀਲਡ ਸਾਰੀ।
ਲਓ ਜੀ, ਜਮਾ ਨਵੀਂ, ਕਰੋ ਚੈੱਕ।
ਬੋਨਟ ਦਾ ਕੋਈ ਨਟ ਨਹੀਂ ਖੁੱਲਾ ਜੀ?
ਨਹੀਂ।
ਇਦਾਂ ਹੀ ਫੈਂਡਰ ਦਾ ਜੀ, ਇਦਾਂ ਹੀ ਫੱਟੀ ਦੇ ਆ ਦੇਖੋ। ਠੀਕ ਹੈ ਜੀ, ਉਧਰੋਂ ਪਰਲੇ ਬੰਨੇ ਫੈਂਡਰ। ਇਹ ਦਿਖਾਉਣ ਦਾ ਮਤਲਬ ਇਹੀ ਹੈ ਵੀ ਕਈ ਵਾਰੀ ਆਪਾਂ ਕੀ ਕਰਦੇ, ਇਹ ਚੀਜ਼ਾਂ ਦੇ ਧਿਆਨ ਨਹੀਂ ਦਿੰਦੇ। ਕੋਈ ਵੀ ਕਾਰ ਦੇਖੋ, ਜਿਹੜੇ ਨਟ ਨੂੰ ਚਾਬੀ ਲੱਗੀ ਹੋਈ ਤਾਂ ਮਤਲਬ ਨਟ ਖੁੱਲ, ਪੀਸ ਖੁੱਲਾ ਆ ਜਾਂ ਐਕਸੀਡੈਂਟ ਆ ਜਾਂ ਬਦਲਿਆ ਗਿਆ ਆ।
ਖੁੱਲ੍ਹਿਆ, ਬਦਲਿਆ। ਬਦਲਿਆ ਗਿਆ।
ਇਹ ਸੀਲਡ ਦਾ ਮਤਲਬ ਇਹੀ ਹੁੰਦਾ ਵੀ ਕਾਰ ਲੱਗੀ ਵੱਜੀ ਨਹੀਂ ਹੈਗੀ ਕਾਰ ਨੂੰ। ਔਰ ਇਹ ਕਾਰ ਆਪਾਂ ਦੇ ਦਾਂਗੇ 4,60,000 ਰੁਪਏ ਦੀ, 2021 ਮਾਡਲ, ਸਿਰਫ 45,000 ਚੱਲੀ।
ਕੀ ਬਾਤ ਹੈ, 4,60,000।
ਹਾਂਜੀ।
ਤੇ ਅੱਗੇ
ਇਹਦੇ ਸਾਰੇ ਹੀ ਟਾਇਰ ਨਾਲ ਦੇ ਆ, ਕੋਈ ਟਾਇਰ ਨਹੀਂ ਦਾ ਚੇਂਜ।
ਓਕੇ, ਟਾਇਰ ਵੀ ਨਾਲ ਦੇ ਆ।
ਹਾਂਜੀ।
ਮਾਰ ਕੇ ਚੈੱਕ ਕਰਾ ਲਿਓ ਬਾਈ ਜੀ, ਚਾਹੇ ਟਾਇਰਾਂ ਦੇ ਨਾਲ ਦੇ ਟਾਇਰਾਂ ਦੀ ਗੱਡੀ ਆ। ਤੇ ਅੱਗੇ ਆ ਗਈ ਆਲਟੋ ਕਾਰ।
ਆਲਟੋ 800 ਜੀ।
ਜੀ।
ਇਹ ਹੈਗੀ 2016 ਮਾਡਲ, ਸਿਰਫ 10,000 ਕਿਲੋਮੀਟਰ ਕਾਰ ਚੱਲੀ।
ਸਿਰਫ 10,000?
ਹਾਂਜੀ।
2016
16 ਮਾਡਲ, 10,000 ਚੱਲੀ ਹੈ ਜੀ। ਇਹ 3,10,000 ਦੀ ਕਾਰ ਮਿਲ ਜੂਗੀ, ਸਾਰੀ ਕਾਰ ਟੋਟਲੀ ਓਰੀਜਨਲ ਆ।
ਕਿਤੋਂ ਮਤਲਬ ਰੀਪੇਂਟ ਨਹੀਂ?
ਨਾ ਜੀ ਨਾ, ਸਾਰੀ ਟੋਟਲੀ ਕਾਰ ਓਰੀਜਨਲ।
ਜਿੱਦਾਂ ਬੰਪਰ ਤੇ ਇੱਕ ਛੋਟਾ ਜਿਹਾ ਸਕ੍ਰੈਚ ਆ ਨਾ?
ਕੁਛ ਨਹੀਂ, ਜੇ ਕਰਾਉਣਾ ਵੀ ਹੋਊਗਾ ਡੀਲ ਕਰਨ ਤੋਂ ਬਾਅਦ ਕਰਾ ਕੇ ਵੀ ਦਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਮਤਲਬ ਫਿਲਹਾਲ ਦੀ ਘੜੀ
ਔਰ ਨਵੇਂ ਸ਼ਹਿਰ ਦਾ ਨੰਬਰ ਆ, PB 29 32 20 99 72।
ਚਾਹੇ ਰਿਕਾਰਡ ਕਢਾ ਲੇ ਬੰਦਾ।
ਬਿਲਕੁਲ, ਜਿੱਦਾਂ ਮਰਜ਼ੀ ਰਿਕਾਰਡ ਕਰਕੇ ਆਉਣ ਜੀ।
ਠੀਕ ਹੈ ਜੀ। ਲਓ ਜੀ, ਅੱਗੇ ਤੁਹਾਡੇ ਵਾਸਤੇ ਤੋਹਫਾ ਲਿਆਏ। ਇਦਾਂ ਦੀ ਕਾਰ ਤੁਹਾਨੂੰ ਪੂਰੇ ਪੰਜਾਬ 'ਚ ਕੀ, ਪੂਰੇ ਮੈਨੂੰ ਲੱਗਦਾ ਇੰਡੀਆ 'ਚ ਨਹੀਂ ਮਿਲਣੀ ਹੈਗੀ।
ਨਹੀਂ ਮਿਲੂਗੀ ਜੀ। ਔਰ ਸਮਾਨ ਘੱਟ ਤੋਂ ਘੱਟ ਇਸ ਕਾਰ ਨੂੰ ਲਗਭਗ ਨਾਰਮਲ 3 ਤੋਂ 4 ਲੱਖ ਦਾ ਲੱਗਾ ਮਿਲੂਗਾ।
3 ਤੋਂ 4 ਲੱਖ ਦਾ ਬਾਈ ਜੀ, ਥਾਰ ਨੂੰ ਤਾਂ ਆਪਾਂ ਲੱਗਿਆ ਦੇਖਿਆ।
ਔਰ ਸਮਾਨ ਦੀ ਲਿਸਟ ਲਓ ਜੀ, ਤੁਹਾਨੂੰ ਕੰਪਿਊਟਰਾਈਜ਼ ਲਿਸਟ ਦਿੰਨੇ ਆ।
ਜੀ, ਆਹ ਐਕਸਟਰਾ ਅਸੈਸਰੀ ਤੇ ਆ ਪੂਰਾ ਪੈਰਾਗ੍ਰਾਫ
ਇਹ ਸਾਰੀ ਅਸੈਸਰੀ ਪੂਰੀ ਦੀ ਪੂਰੀ ਫੁੱਲ ਲੱਗੀ ਹੈ ਜੀ। PB 91 1844 ਕਾਰ ਦਾ ਨੰਬਰ ਠੀਕ ਹੈ ਜੀ, ਜੈਟਾ ਮਾਡਲ, ਪੈਟਰੋਲ ਵਰਜਨ ਦੇ ਵਿੱਚ, ਆਟੋਮੈਟਿਕ।
ਜੀ। ਠੀਕ ਹੈ।
ਠੀਕ ਹੈ ਜੀ। ਔਰ 12/3/26 ਤੱਕ ਇਹਦੀ ਫੁੱਲ ਇੰਸ਼ੋਰੈਂਸ ਹੈ ਜੀ। 33,000 ਕਿਲੋਮੀਟਰ ਚੱਲੀ ਹੈ ਜੀ। ਐਟਮਾਂ ਘੱਟ ਤੋਂ ਘੱਟ ਨਹੀਂ ਤੇ 100 ਐਟਮ ਨੂੰ ਕਾਰ ਨੂੰ ਲੱਗੀ ਹੈ ਜੀ, ਕਾਰ ਨੂੰ ਐਕਸਟਰਾ।
ਐਕਸਟਰਾ ਜਿਹੜੀ ਅਸੈਸਰੀ ਲੱਗੀ ਆ।
ਅਸੈਸਰੀ ਲੱਗੀ ਆ।
ਜੀ।
ਤੇ ਇਹ ਦਿਨੇ ਹੀ ਤਾਰੇ ਦਿਖਾਉਂਦੀ ਆ।
ਦਿਨੇ ਤਾਰੇ ਦਿਖਾਉਂਦੀ ਆ।
ਉਹ ਵੀ ਦਿਖਾਵਾਂਗੇ ਕਿੱਥੇ ਦਿਖਾਉਂਦੀ ਆ।
ਪਹਿਲਾਂ ਆਪਾਂ ਲਾਈਟਾਂ ਦਿਖਾ ਦਈਏ ਨਾ ਅੱਗੇ, ਬੜੀਆਂ ਸੋਹਣੀਆਂ। ਲਾਈਟਾਂ ਬਾਈ ਚੇਂਜ ਨੇ ਤੇ ਥੱਲੇ ਆਹ ਲੱਗਿਆ।
ਲਾਈਟਾਂ, ਗ੍ਰਿਲ, ਫੌਗ ਲੈਂਪ, ਅਲਾਈਟਰ, ਪਲਾਟੀ ਦੇ ਮਹਿੰਗੇ ਘੱਟੋ ਘੱਟ 70 ਤੋਂ 80 ਹਜ਼ਾਰ ਰੁਪਏ ਦੇ ਅਲਾਈਟਰ ਲੱਗਿਆ ਜੀ। ਔਰ ਸੀਟ ਕਵਰ ਵੀ ਮਹਿੰਗੇ ਲੱਗੇ ਆ ਜੀ। ਲਓ ਜੀ, ਪੁਸ਼ ਬਟਨ ਸਟਾਰਟ ਵਾਲਾ ਮਾਡਲ ਆ।
ਠੀਕ ਹੈ ਜੀ।
ਤੇ ਸੀਟ ਕਵਰ ਘੱਟ ਘੱਟ 15,000 ਰੁਪਏ ਦੇ ਲੱਗੇ ਆ।
ਜੀ।
ਥੱਲੇ ਮੈਟਿੰਗ ਦੇਖੋ ਕਿੰਨੀ ਵਧੀਆ ਹੋਈ ਆ। ਆਟੋਮੈਟਿਕ ਗੇਅਰ ਆ। ਠੀਕ ਹੈ ਜੀ। ਹੁਣ ਜਰਾ ਤਾਰੇ ਵੀ ਦਿਖਾ ਦਿੰਦੇ ਜੀ।
ਹਾਂ, ਉੱਪਰ ਲਓ ਜੀ, ਪੂਰੀ ਛੱਤ ਨਾ ਜਗਮਗਾਉਂਦੀ ਆ, ਜਿੱਦਾਂ ਕਿ ਤਾਰੇ ਆਪਾਂ ਨੂੰ ਅਸਮਾਨ 'ਚ ਦਿਖਦੇ ਆ, ਰੰਗ ਬਰੰਗੇ ਤਾਰੇ।
ਰਾਤ ਨੂੰ ਵੀ, ਪਰ ਇਹ ਦਿਨੇ ਦਿਖਾਉਂਦੀ ਆ।
ਇਹ ਦਿਨੇ ਦਿਖਾਉਂਦੀ ਆ।
ਤੇ ਥੱਲੇ ਦੇਖੋ ਲਾਈਟਿੰਗ ਦਾ ਸਾਰਾ ਕੰਮ ਹੋਇਆ ਜੀ।
ਤੇ ਆਹ ਵੀ ਲੱਗਿਆ ਨਾ, ਕੀ ਕਹਿੰਦੇ
ਦੇਖੋ, ਬੀਡਿੰਗ ਲੱਗੀ ਸਾਰੀ ਐਕਸਟਰਾ।
ਸਹੀ ਆ। ਪਿੱਛੇ ਸਪੋਇਲਰ ਲੱਗਿਆ।
ਸਪਾਈਲਰ ਵੀ ਲੱਗਾ ਔਰ
ਤੇ ਬਈ ਪਤਾ ਨਹੀਂ ਨਾ ਕੀ
ਯਾਰ, ਇੱਕ ਉਹਨੂੰ ਕੀ ਕਹਿੰਦੇ ਆ, ਉਹ ਵੀ ਲੱਗਾ ਜਿਹੜਾ ਪਟਾਕੇ ਮਾਰਦਾ, ਐਗਜ਼ੌਸਟ ਵੀ ਲੱਗਾ ਆ।
ਐਗਜ਼ੌਸਟ। ਐਗਜ਼ੌਸਟ ਵੀ ਲੱਗਿਆ ਹੋਇਆ, ਕਿਆ ਬਾਤ ਹਾਂ, ਤੇ
ਬਿਲਕੁਲ, ਐਗਜ਼ੌਸਟ ਵੀ ਲੱਗਾ ਜੀ। ਐਗਜ਼ੌਸਟ ਵੀ ਲੱਗਾ ਆ ਔਰ ਸਾਰੀ ਕਾਰ ਓਰੀਜਨਲ ਦੀ ਗਾਰੰਟੀ, ਸਿਰਫ ਬੰਪਰ ਨਹੀਂ ਗਿਣਨੇ।
ਹਾਂ, ਬੰਪਰ ਨਹੀਂ ਗਿਣਨੇ।
ਬੰਪਰ ਨਹੀਂ ਗਿਣਨੇ, ਬੋਡੀ ਲਾਈਨ ਦੀ ਫੁੱਲ ਲਿਖ ਕੇ ਗਾਰੰਟੀ।
ਠੀਕ ਹੈ।
ਔਰ ਸਮਾਨ ਤੁਸੀਂ ਸਾਨੂੰ ਵੀ ਨਹੀਂ ਪਤਾ ਵੀ ਇਹ 'ਚ ਕੀ ਕੀ ਲੱਗਾ, ਇਹ ਤੁਹਾਨੂੰ ਮੋਟਾ ਮੋਟਾ ਦਿਖਾਤਾ ਤੇ ਬਾਕੀ ਲਿਸਟ ਵੀ ਦਿਖਾਤੀ।
ਕੀ ਲੱਗਿਆ ਹੈ। ਜੀ।
ਆ ਜਦੋਂ ਆਓਗੇ ਤਾਂ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊ ਵੀ ਸਮਾਨ ਕੀ ਕੀ ਲੱਗਾ ਆ।
ਬਿਲਕੁਲ।
ਠੀਕ ਹੈ ਜੀ।
2018 ਮਾਡਲ ਇਗਨਿਸ।
2018 ਮਾਡਲ ਇਗਨਿਸ ਆ, ਜੈਟਾ ਮਾਡਲ ਆ, ਪੈਟਰੋਲ ਵਰਜਨ ਦੇ ਵਿੱਚ ਤੇ ਆਟੋਮੈਟਿਕ ਆ।
ਜੀ।
ਠੀਕ ਹੈ ਜੀ। ਇਹ ਸਾਰਾ ਸਮਾਨ ਨਾਲ ਮਿਲਣਾ ਜੀ। 5.5 ਆਪਾਂ ਰੇਟ ਰੱਖਿਆ ਜੀ ਇਹਦਾ। ਜਸਵੀਰ ਦੀ ਵੀਡੀਓ ਆਣ ਕੇ ਕਹਿ ਦੇਵੇ ਵੀ ਦੇਖ ਕੇ ਆ ਗਏ ਆ ਤੇ ਤਾਰਿਆਂ ਵਾਲੀ ਗੱਡੀ ਚਾਹੀਦੀ ਆ।
ਹਾਂ।
ਕਿੰਨੇ ਜਸਵੀਰ ਲੈਸ ਕਰ ਦਈਏ, ਬੋਲ ਬਈ?
ਕਰ ਦਾਂਗੇ ਜੀ 30,000 ਰੁਪਏ ਦਾ।
ਨਹੀਂ।
ਹਾਂ, ਹੋਰ ਕਰ ਦੋਗੇ?
ਕਰ ਦਾਂਗੇ ਜੀ।
5 ਦੀ?
ਹਾਂ, 51,000 ਰੁਪਇਆ ਪੂਰਾ ਛੱਡ ਦਾਂਗੇ।
ਪੂਰਾ ਮਤਲਬ 4 ਲੱਖ 99,000
4 ਲੱਖ 99,000 ਰੁਪਏ ਦੀ ਕਾਰ ਦੇ ਦਾਂਗੇ।
ਤੇ ਸ਼ਗਨ ਵੀ ਜ਼ਰੂਰ ਦੇਣਾ।
ਤੇ ਉਹ ਵੀ ਨਾਲ ਦਵਾਂਗੇ ਜੀ। ਬਿਲਕੁਲ।
ਉਹ ਦੱਸ ਦਿਓ ਹੁਣ।
5100 ਰੁਪਏ ਦਾ ਸਗਨ ਵਾਲਾ ਲਿਫਾਫਾ ਉਸੇ ਟਾਈਮ ਭਰਾ ਨੂੰ ਦੇ ਦਾਂਗੇ ਵੀ ਲੈ ਬਈ, ਇਹ ਕਾਰ ਮੇਰਾ ਵੀਰ ਜਿਹੜਾ ਲੈ ਕੇ ਜਾ ਰਿਹਾ।
ਆਹ ਗੱਡੀ ਵਾਸਤੇ ਸਪੈਸ਼ਲ ਆਫਰ ਆ, 4,99,000 ਦੀ ਗੱਡੀ ਮਿਲ ਜੂ ਤੇ 5100 ਰੁਪਇਆ ਸ਼ਗਨ ਮਿਲੂਗਾ ਨਾਲ।
ਸ਼ਗਨ ਵੀ ਮਿਲੂਗਾ।
ਕਿਆ ਬਾਤ ਆ, ਸੁਣਿਆ ਕਦੇ ਆਫਰ ਇਹ ਜਿਹਾ?
ਚਾਹੇ ਪੈਟਰੋਲ ਦੀ ਟੈਂਕੀ ਭਰਾ ਲਿਓ ਤੇ ਚਾਹੇ 5100 ਰੁਪਇਆ ਲੈ ਲਿਓ, ਜੋ ਮਰਜ਼ੀ ਕਰ ਲਿਓ।
ਲੈ ਲਿਓ, ਸਹੀ ਗੱਲ ਆ, ਸਹੀ ਗੱਲ ਆ। ਤੇ ਇਹ ਬਾਈ ਸ਼ੌਕੀਨ ਬੰਦਾ ਹੀ ਲੈ ਕੇ ਜਾਊਗਾ ਇਹ ਗੱਡੀ, ਹੈਨਾ?
ਬਿਲਕੁਲ ਬਿਲਕੁਲ, ਸ਼ੌਕੀਨ ਲੈ ਕੇ ਜਾਊਗਾ ਜਿਹਨੂੰ ਇਸ ਚੀਜ਼ ਦੀ ਕਦਰ ਹੋਊਗੀ ਔਰ ਪਲੱਸ ਇੰਨੇ ਸਮਾਨ ਦਾ ਉਹ ਪਤਾ ਹੋਊਗਾ ਵੀ ਮੈਂ ਕੀ ਕੀ ਸਮਾਨ ਲੱਗਾ ਤੇ ਕਿੰਨੇ ਦਾ ਸਮਾਨ ਲੱਗਾ।
ਜੀ। ਬਿਲਕੁਲ।
ਬਿਲਕੁਲ ਜੀ।
ਤੇ ਬਾਈ ਜਿਹਨੂੰ ਚਾਹੀਦੀ ਹੈ ਗੱਡੀ, ਇੱਕੋ ਹੀ ਆ ਸਿੰਗਲ ਪੀਸ, ਤੇ ਲੈ ਜਿਓ, ਹਨਾ?
ਜੀ।
ਤੇ ਅੱਗੇ ਆਪਣੇ ਕੋਲ ਸੈਲਟੋਸ ਖੜੀ ਆ, ਦੱਸੋ ਜੀ।
2023 ਮਾਡਲ ਜੀ, 14,000 ਕਿਲੋਮੀਟਰ ਸਿਰਫ ਕਾਰ ਚੱਲੀ ਆ।
ਠੀਕ ਹੈ।
ਪਹਿਲੇ ਨਾਂ ਤੇ ਆ, ਬੰਪਰ ਟੂ ਬੰਪਰ ਸਾਰੀ ਓਰੀਜਨਲ ਹੈ ਜੀ।
ਠੀਕ ਹੈ ਜੀ।
ਕੋਈ ਪੀਸ ਪੇਂਟ ਨਹੀਂ, ਕੋਈ ਮੀਟਰ ਬੈਕ ਨਹੀਂ, ਕੋਈ ਟਾਇਰ ਨਹੀਂ ਬਦਲਿਆ। ਠੀਕ ਹੈ ਜੀ, ਸਭ ਟਾਇਰ ਨਾਲ ਦੇ ਆ ਜੀ।
ਠੀਕ ਹੈ। ਠੀਕ ਹੈ ਜੀ।
ਐ ਲਸ਼ ਲਸ਼ ਕਰਦੀ ਕਾਰ ਮਿਲੂਗੀ ਜੀ। 2023 ਮਾਡਲ, ਦੂਜੇ ਮਹੀਨੇ ਦੀ ਆ, 24/2/26 ਤੱਕ ਇਹਦੀ ਥਰਡ ਪਾਰਟੀ ਇੰਸ਼ੋਰੈਂਸ ਆ ਜੀ।
ਠੀਕ ਹੈ।
ਠੀਕ ਹੈ ਜੀ। ਔਰ ਬਿਲਕੁਲ ਨਵੀਂ ਨਕੋਰ ਕਾਰ ਆ, ਪੈਟਰੋਲ ਵਰਜਨ ਦੇ ਵਿੱਚ ਆ। ਇੱਦਾਂ ਆਪਾਂ 12.80 ਦੇ ਰੇਟ ਰੱਖਿਆ ਜੀ, 12.5 ਲੱਖ ਰੁਪਏ ਦੀ ਕਾਰ ਦੇ ਦਾਂਗੇ।
12.5 ਲੱਖ ਦੀ ਗੱਡੀ ਮਿਲ ਜੂ।
ਬਿਲਕੁਲ ਜੀ।
2 ਤੋਂ 2.5 ਲੱਖ ਰੁਪਈਆ, 2.5 ਲੱਖ ਰੁਪਈਆ ਡਾਊਨ ਪੇਮੈਂਟ।
ਹੱਸ ਕੇ 10 ਲੱਖ ਰੁਪਏ ਦਾ ਹੱਸ ਕੇ ਲੋਨ ਹੋ ਜਾਊਗਾ ਜੀ,
ਹੱਸ ਕੇ ਜੀ, ਖੁਸ਼ ਖਿੜੇ ਮੱਥੇ ਲੋਨ ਹੋਣਾ।
ਔਰ ਬਿਨਾ ਫਾਈਲ ਚਾਰਜਸ।
ਹਾਂ, ਨਾ ਕੋਈ ਫਾਈਲ ਦਾ ਖਰਚਾ ਸਟਾਰਟ ਕਰਾਉਣ ਦਾ, ਨਾ ਬੰਦ ਕਰਾਉਣ ਦਾ।
ਹਾਂ, ਔਰ ਇਹਦੇ ਵਿੱਚ ਰੇਟ ਔਨ ਇੰਟਰਸਟ ਵੀ ਜਿਹੜਾ ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਨਵੀਂ ਕਾਰ ਦਾ Bhandari car bazar ਤੇ। ਅਗਰ ਤੁਸੀਂ ਨਵੀਂ ਕਾਰ ਕੋਈ ਵੀ ਲੈਂਦੇ ਆ ਤੇ ਤੁਹਾਨੂੰ 1 ਲੱਖ ਮਗਰ ਸਿਰਫ 5000 ਰੁਪਏ ਵਿਆਜ ਦੇਣਾ ਪਊ ਇੱਕ ਸਾਲ ਦਾ।
ਸਿਰਫ 5000।
ਸਿਰਫ 5000। ਅਗਰ ਤੁਸੀਂ ਇਦਾਂ ਦੀ ਕੋਈ ਪੁਰਾਣੀ ਕਾਰ ਕੋਈ 23, 24, 25 ਮਾਡਲ ਘੱਟ ਚੱਲੀ ਸਾਡੇ ਕੋਲ ਲੈਂਦੇ ਆ, ਉਹਨੂੰ ਲੱਗੂਗਾ ਇੱਕ ਸਾਲ ਦਾ ਸਿਰਫ 7000 ਰੁਪਏ ਵਿਆਜ।
ਅਗਰ ਤੁਹਾਡੇ ਸਿਬਲ ਸਕੋਰ 750 ਤੋਂ ਉੱਪਰ ਚਲੇ ਗਏ, ਪ੍ਰੋਫਾਈਲ ਵਧੀਆ ਆ, ਠੀਕ ਹੈ ਜੀ, ਬੈਂਕ ਨਾਲ ਲੈਣ ਦੇਣ ਸੋਹਣਾ ਆ, ਤੁਹਾਨੂੰ ਹੋ ਸਕਦਾ 6.5 ਨਾਲ ਵੀ ਲਾ ਦਈਏ। 1 ਲੱਖ ਨੂੰ 65,000 6500 ਰੁਪਏ ਵਿਆਜ ਲੱਗੂਗਾ ਇੱਕ ਸਾਲ ਦਾ।
ਜੇ ਨਵੀਂ ਲੈਣੀ ਉਹਦੇ ਲਈ ਵੀ ਘਟ ਜੂਗਾ?
ਉੱਤੇ ਵੀ ਘਟੂਗਾ, ਪਰ ਤੁਹਾਡੇ ਸਿਬਲ ਸਕੋਰ ਟੌਪ ਦੇ ਹੋਣੇ ਚਾਹੀਦੇ, ਪ੍ਰੋਫਾਈਲ ਸੋਹਣੀ ਹੋਣੀ ਚਾਹੀਦੀ, ਹਰ ਚੀਜ਼ ਪੇਪਰ ਵਰਕ ਵਧੀਆ ਹੋਣਾ ਚਾਹੀਦਾ ਫੇਰ।
ਕੀ ਬਾਤ ਹੈ।
ਬਿਲਕੁਲ ਜੀ।
ਤੇ ਅੱਗੇ ਬਾਈ ਜੀ ਆਟੋਮੈਟਿਕ ਲਿਆਏ ਤੁਹਾਡੇ ਵਾਸਤੇ ਸੈਲਟੋਸ।
ਬਲੈਕ ਕਲਰ ਦੇ ਵਿੱਚ।
ਨਵੀਂ ਨਵੀਂ ਸ਼ੇਪ ਵਾਲੀ ਹੈ ਨਾ?
2020 ਮਾਡਲ ਹੈ ਜੀ। ਸੈਲਟੋਸ ਔਰ ਡੀਜ਼ਲ ਵਰਜਨ ਦੇ ਵਿੱਚ।
ਡੀਜ਼ਲ।
ਡੀਜ਼ਲ ਵਰਜਨ ਦੇ ਵਿੱਚ ਸਾਰੀ ਬੰਪਰ ਟੂ ਬੰਪਰ ਲਿਖ ਕੇ ਗਾਰੰਟੀ ਮਿਲੂ। ਕੋਈ ਪੀਸ ਪੇਂਟ, ਮੀਟਰ ਬੈਕ, ਲੱਗੀ ਵੱਜੀ ਕਾਰ ਭਾਵੇਂ ਮਹੀਨਾ ਵੀ ਚਲਾਈ ਹੋਊਗੀ ਤਾਂ ਵੀ ਵਾਪਸ ਲਵਾਂਗੇ।
ਠੀਕ ਹੈ ਜੀ।
ਹਾਂਜੀ, ਇਹਦੇ ਵੀ ਨਾਲ ਦੇ ਸਾਰੇ ਟਾਇਰ ਆ, ਕੋਈ ਟਾਇਰ ਨਹੀਂ ਚੇਂਜ। ਠੀਕ ਹੈ ਜੀ। ਇਹ GTX plus model ਆ।
ਇਹ ਟੌਪ ਮਾਡਲ ਆ ਜਾਂਦਾ?
ਟੌਪ ਮਾਡਲ ਆ ਜਾਂਦਾ ਜੀ।
ਠੀਕ ਹੈ ਜੀ।
ਤੇ ਫਸਟ ਓਨਰ ਕਾਰ ਆ, 34,000 ਕਿਲੋਮੀਟਰ ਕਾਰ ਚੱਲੀ, 15 ਲੱਖ ਰੁਪਏ ਆਪਾਂ ਦਾ ਰੇਟ ਰੱਖਿਆ ਜੀ। 14,70,000 ਰੁਪਏ ਦੀ ਕਾਰ ਦੇ ਦਾਂਗੇ ਡੀਜ਼ਲ ਵਰਜਨ ਦੇ ਵਿੱਚ, ਸਨਰੂਫ ਵਾਲਾ model, push button start, automatic.
Automatic gear ਦੇ ਵਿੱਚ ਬਾਈ।
ਔਰ ਬਲੈਕ ਕਲਰ ਦੇ ਵਿੱਚ।
ਹਾਂਜੀ ਹਾਂ, ਤੇ 3 3.5 ਲੱਖ ਰੁਪਏ ਇਹਦੇ ਵਾਸਤੇ ਲਿਆਇਓ, ਬਾਕੀ ਇਹਦੇ ਤੇ ਵੀ ਲੋਨ ਹੋ ਜਾਊਗਾ।
ਬਿਲਕੁਲ ਜੀ।
ਤੇ ਅੱਗੇ ਆ ਗਈ ਬਾਈ ਜੀ ਟਿਆਗੋ।
ਟਿਆਗੋ 20 ਮਾਡਲ ਜੀ, ਸਿਰਫ 24,000 ਕਿਲੋਮੀਟਰ ਕਾਰ ਚੱਲੀ।
20 ਮਾਡਲ, 24,000 ਚੱਲੀ।
ਸਾਰੀ ਕਾਰ ਓਰੀਜਨਲ ਆ, ਸਿਰਫ ਇਹਦਾ ਅਗਲਾ ਪਿਛਲਾ ਬੰਪਰ ਦੇ ਕਾਰਨਰ ਟਚਿੰਗ ਆ।
ਠੀਕ ਹੈ ਜੀ।
ਉਹ ਵੀ ਇਹ ਵੀ ਇੱਕ ਅੱਧਾ ਹੀ ਹੈਗਾ ਟਚਿੰਗ, ਮੈਂ ਤੁਹਾਨੂੰ ਤਾਂ ਵੀ ਕਹਿਤਾ ਵੀ ਕਾਰਨਰ ਟਚਿੰਗ ਹੈਗੇ ਆ। ਠੀਕ ਹੈ ਜੀ। ਔਰ ਬਾਕੀ ਕਾਰ ਦੀ ਲਿਖ ਕੇ ਗਾਰੰਟੀ ਮਿਲੂ, ਕੋਈ ਲੱਗੀ ਵੱਜੀ, ਮੀਟਰ ਬੈਕ, ਕੋਈ ਪੇਂਟ ਨਿਕਲੇ, ਠੀਕ ਹੈ ਜੀ, ਕਾਰ ਵਾਪਸ। ਇਹਦੇ ਵੀ ਪੰਜੇ ਟਾਇਰ ਨਾਲ ਦੇ, ਕੋਈ ਟਾਇਰ ਨਹੀਂ ਚੇਂਜ ਇਹਦਾ ਜੀ।
ਠੀਕ ਹੈ ਜੀ।
ਸਾਰੇ ਟਾਇਰ ਇਹਦੇ ਨਾਲ ਦੇ ਆ ਜੀ। ਅਸੈਸਰੀ ਕ੍ਰੋਮ ਲਟਣ ਪਟਨ ਸਭ ਲੱਗਾ, ਫਾਲਤੂ ਜੋ ਸਮਾਨ।
ਜੀ।
ਇਹ ਕਾਰ ਤੁਹਾਨੂੰ ਮਿਲੂਗੀ 4,40,000 ਰੁਪਏ ਦੀ, 2020 ਮਾਡਲ।
4,40,000।
4,40,000 ਰੁਪਏ ਦੀ, ਸਿਰਫ ਲੱਖ ਰੁਪਏ ਦੇ ਦਿਓ, ਬਾਕੀ ਲੋਨ ਕਰਾ ਲਓ।
ਲੱਖ ਰੁਪਈਆ ਲੈ ਆਓ ਬਾਈ ਜੀ, ਬਾਕੀ ਸਾਰਾ ਲੋਨ ਹੋ ਜੂ ਗੱਡੀ ਦੇ ਉੱਤੇ। ਤੇ ਐਵਰੇਜ ਪੱਖੋਂ ਵੀ ਚੰਗੀ ਆ ਗੱਡੀ।
ਐਵਰੇਜ ਪੱਖੋਂ ਸਰ ਨਾਰਮਲ 18 ਤੋਂ 20 ਦੀ ਐਵਰੇਜ ਦੀ ਆਉਂਦੀ ਹੈ, ਨਾਰਮਲ ਹੈ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਉਦਾਂ ਟਾਟਾ ਤਕੜੀਆਂ ਨੇ ਗੱਡੀਆਂ ਨਾ?
ਵਧੀਆ ਜੀ, ਵਧੀਆ।
ਬਹੁਤ
ਹੁਣ ਤੁਹਾਡੇ ਵਾਸਤੇ ਲਿਆਏ ਇਟਿਓਸ।
ਅਟਿਓਸ ਜੀ।
ਲਿਵਾ ਬਹੁਤ ਘੱਟ ਇਸ ਟਾਈਮ ਡਿਮਾਂਡ ਇਹ ਲੱਭਦੀ ਪਈਆਂ ਕਾਰਾਂ, ਕਿਉਂਕਿ ਡੀਜ਼ਲ ਵਰਜਨ ਦੇ ਵਿੱਚ ਕਾਰ ਬੰਦ ਹੋਣ ਕਰਕੇ ਕਾਰ ਮਿਲਦੀ ਨਹੀਂ।
ਮਿਲਦੀ ਨਹੀਂ ਜੀ।
18 ਮਾਡਲ ਹੈ ਜੀ, 89,000 ਕਿਲੋਮੀਟਰ ਕਾਰ ਚੱਲੀ ਆ।
ਠੀਕ ਹੈ।
ਪਹਿਲੇ ਨਾਂ ਤੇ ਕਾਰ ਆ, ਠੀਕ ਹੈ ਜੀ। ਔਰ ਇਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਇਹਦਾ ਵੀ ਫਰੰਟ ਸਾਰਾ ਖੋਲ ਕੇ।
2018 ਮਾਡਲ, 89,000 ਚੱਲੀ,
89,000 ਚੱਲੀ ਹੈ ਜੀ।
ਲਓ ਜੀ, ਕਰੋ ਚੈੱਕ।
ਔਰ ਦੇਖੋ, ਬੋਨਟ ਦੇ ਨਟ ਵੀ ਸੀਲਡ ਹੈ ਜੀ, ਐਦਾਂ ਹੀ ਫੈਂਡਰ ਦੇ ਸੀਲਡ ਹੈ ਤੇ ਇਦਾਂ ਹੀ ਉਧਰਲੇ ਪਾਸੇ ਹੈ। ਔਰ ਕੋਈ ਲੱਗੀ ਵੱਜੀ ਨਹੀਂ, ਕੋਈ ਮੀਟਰ ਬੈਕ ਨਹੀਂ, ਔਰ ਪਹਿਲੇ ਇੰਜਨ ਵਾਲੀ ਡੀਜ਼ਲ ਵਰਜਨ ਦੇ ਵਿੱਚ ਆ। ਲੋਕਲ ਜਲੰਧਰ ਦਾ ਨੰਬਰ ਹੈ ਜੀ PB08 EF 4070। Number ਵੀ ਸੋਹਣਾ ਪੇਡ ਨੰਬਰ ਆ। ਠੀਕ ਹੈ ਜੀ, ਤੇ ਅਲਾਈਟਰ ਵੀ ਬਿਲਕੁਲ ਨਵੇਂ ਲੱਗੇ ਆ, ਫੌਗ ਲੈਂਪ ਚੇਂਜ ਆ, ਅਸੈਸਰੀ ਵਧੀਆ ਕਾਰ ਨੂੰ ਲੱਗੀ ਆ ਜੀ।
ਵੀ ਤੁਹਾਨੂੰ ਜਾ ਕੇ ਕੋਈ ਰੁਪਈਆ ਖਰਚਾ ਨਹੀਂ ਕਰਨਾ ਪਊਗਾ। ਇਹਦਾ ਆਪਾਂ ਰੇਟ ਰੱਖਿਆ ਜੀ 6,40,000, 6 ਲੱਖ ਰੁਪਏ ਦੀ ਕਾਰ ਦੇ ਦਾਂਗੇ।
6 ਲੱਖ ਦੀ ਗੱਡੀ ਮਿਲ ਜੂ ਤੇ 4 ਲੱਖ ਦਾ ਪਹਿਲਾਂ ਲੋਨ ਵੀ ਹੋ ਜੂ ਇਹਦੇ ਤੇ?
ਜੀ। ਇਹਦੇ ਉੱਤੇ 4 ਦਾ ਨਹੀਂ ਜੀ, 5 ਦਾ ਹੀ ਹੋ ਜਾਣਾ।
5 ਦਾ ਹੀ ਹੋ ਜੂਗਾ।
ਲੱਖ ਰੁਪਏ ਦਾ ਸਾਡਾ।
ਲਓ ਜੀ, ਲੱਖ ਰੁਪਏ ਇਹਦੇ ਵਾਸਤੇ ਲੈ ਕੇ ਆਉਣਾ।
ਕਿਉਂਕਿ ਇਹ ਡੀਜ਼ਲ ਵਰਜਨ ਦੇ ਵਿੱਚ ਕਾਰ ਬੰਦ ਹੋਣ ਕਰਕੇ ਬੈਂਕ ਇਹਨੂੰ ਲੋਨ ਜ਼ਿਆਦਾ ਦਿੰਦਾ।
ਜੀ, ਠੀਕ ਹੈ। ਤੇ ਅਗਲੀ ਗੱਡੀ ਕਿਹੜੀ ਦਿਖਾਉਣੀ ਹੈ?
ਅਗਲੀ ਆਜੋ ਜੀ, ਐਸਪ੍ਰੈਸੋ ਤੇ ਆਜੋ। 2024 ਮਾਡਲ ਔਰ ਕਾਰ ਚੱਲੀ ਸਿਰਫ 10,000।
10,000।
2024 ਮਾਡਲ, 10,000 ਕਿਲੋਮੀਟਰ ਚੱਲੀ ਆ ਔਰ ਬਿਲਕੁਲ ਬ੍ਰੈਂਡ ਨਿਊ ਕਾਰ। ਅੰਦਰ ਸੀਟ ਕਵਰ ਤੱਕ ਵਧੀਆ ਸੋਹਣੇ ਲੱਗੇ ਆ। ਕੋਈ ਤੁਹਾਨੂੰ 10 ਰੁਪਏ ਦਾ ਵੀ ਕਾਰ ਤੇ ਖਰਚਾ ਨਹੀਂ ਕਰਨਾ ਪਏਗਾ। ਲਓ, ਤੁਹਾਨੂੰ ਇਹਦਾ ਫਰੰਟ ਵੀ ਦਿਖਾਉਣੇ ਖੋਲ ਕੇ।
ਲਓ ਜੀ, ਦੇਖੋ।
ਜਿੱਦਾਂ ਆਪਾਂ ਸ਼ੋਰੂਮ ਚੋਂ ਕਾਰ ਲੈਣੀ ਨਾ, ਐਦਾਂ ਦੀ ਕਾਰ ਆ। ਕੋਈ ਨਟ ਨਹੀਂ ਖੁੱਲਾ, ਕੋਈ ਫੈਂਡਰ ਦਾ, ਕੋਈ ਬੋਨਟ ਦਾ, ਕੋਈ ਫੱਟੀ ਦਾ, ਸਾਰੀ ਓਰੀਜਨਲ।
ਇਹ ਤਾਂ ਬਈ ਫਿਰ ਕਾਰ ਨਵੀਂ ਆ ਨਾ?
ਬਿਲਕੁਲ ਨਵੀਂ ਜੀ।
24 ਮਾਡਲ।
ਅਜੇ ਪਹਿਲੀ ਸਰਵਿਸ ਹੋਈ ਆ। ਦੂਜੀ ਸਰਵਿਸ 20,000 ਕਿਲੋਮੀਟਰ ਤੇ ਹੋਊਗੀ।
10,000 ਕਿਲੋਮੀਟਰ।
ਇਹ 5,40,000 ਦੀ ਕਾਰ ਮਿਲ ਜੂ ਜੀ, 2024 ਮਾਡਲ, ਸਿਰਫ 10,000 ਦੀ।
5,40,000 ਦੀ।
ਪਿੱਛੇ ਸਾਰੀ ਘੁੰਮ ਕੇ ਦੇਖੋ, ਕੋਈ ਸਕ੍ਰੈਚ, ਕੋਈ ਡੈਂਟ ਨਹੀਂ ਕਾਰ ਨੂੰ, ਬਿਲਕੁਲ ਨਵੀਂ ਆ ਔਰ ਕੋਟਿੰਗ ਵੀ ਹੋਈ ਆ ਕਾਰ ਨੂੰ।
ਠੀਕ ਹੈ ਜੀ।
ਹਾਂਜੀ।
ਇਹ ਵੀ ਨਵੀਂ ਬਾਈ 7 ਲੱਖ ਤੱਕ ਜਾਂਦੀ ਹੈ ਗੱਡੀ।
ਹਾਂਜੀ, 7 ਪਲੱਸ ਜਾ ਰਹੀ ਹੈ ਇਸ ਟਾਈਮ।
7 ਪਲੱਸ ਜਾਂਦੀ ਆ। ਤੁਸੀਂ ਐ ਮੰਨੋ ਕਿ ਤੁਹਾਨੂੰ ਇਹ 2 ਲੱਖ ਰੁਪਏ ਦਾ ਤੋਂ ਵੀ ਵੱਧ ਦਾ ਫਾਇਦਾ ਹੋ ਰਿਹਾ।
ਬਿਲਕੁਲ ਹੋ ਰਿਹਾ। ਔਰ ਲੱਖ ਰੁਪਏ ਦੇ ਦਿਓ, ਬਾਕੀ ਲੋਨ ਕਰਾ ਲਓ।
2.5 ਬਾਕੀ ਲੋਨ ਹੋ ਜਾਊਗਾ।
ਹਾਂਜੀ।
ਤੇ ਅੱਗੇ ਆ ਗਈ ਗੱਡੀ ਬਾਈ ਜੀ ਡਿਜ਼ਾਇਰ।
ਡਿਜ਼ਾਇਰ ਆ ਗਈ ਹੈ ਜੀ ਹੁਣ 2000, ਇੱਧਰ ਆ ਜਾਂਦੇ ਜੀ, 2015 ਮਾਡਲ। ਉਹ ਦੇਖੋ, ਕਾਰ ਨੂੰ ਅਸੈਸਰੀ ਪੂਰੀ ਫੁੱਲ ਲੱਗੀ ਆ ਕਾਰ ਨੂੰ। 2015 ਮਾਡਲ ਹੈ ਜੀ, 34,000 ਕਿਲੋਮੀਟਰ ਸਿਰਫ ਕਾਰ ਚੱਲੀ।
ਠੀਕ ਹੈ ਜੀ।
34,000 ਕਿਲੋਮੀਟਰ ਚੱਲੀ ਆ, ਅਪ੍ਰੈਲ ਮਹੀਨੇ ਦੀ ਆ, 24 ਅਪ੍ਰੈਲ 25 ਤੱਕ ਇਹਦੀ ਇੰਸ਼ੋਰੈਂਸ ਥਰਡ ਪਾਰਟੀ ਸੀ ਖਤਮ ਹੋ ਗਈ ਹੈ ਜੀ।
ਠੀਕ ਹੈ।
ਔਰ ਤਕਰੀਬਨ ਸਾਰੀ ਕਾਰ ਓਰੀਜਨਲ ਆ, ਸਿਰਫ ਇਹਦੇ ਬੰਪਰ ਦੋਨੋਂ ਰੀਪੇਂਟ ਆ। ਅੰਦਰੋਂ ਵੀ ਤੁਸੀਂ ਦੇਖ ਸਕਦੇ ਹੋ, seat cover, matting, mat, chrome, ਸਾਰਾ ਕੁਝ ਲੱਗਾ ਕਾਰ ਨੂੰ।
ਠੀਕ ਹੈ ਜੀ।
ਵਧੀਆ, ਇਹ ਨਹੀਂ ਕੋਈ ਸੀਟਾਂ ਜੀਆਂ ਰੁਲੀਆਂ ਜੀਆਂ ਤਾਂ। ਇਹ ਬਿਲਕੁਲ ਬ੍ਰੈਂਡ ਨਿਊ ਕਾਰ ਹੈ ਜੀ। ਬੈਕ ਕੈਮਰਾ, ਅੰਦਰ ਸਕਰੀਨ, ਸਾਰਾ ਕੁਝ ਕਾਰ ਨੂੰ ਓਕੇ ਹੋਇਆ ਔਰ PV 65 Mohali ਦਾ ਨੰਬਰ ਆ। ਇਹ ਆਪਾਂ ਆਪਣੇ ਵੀਰਾਂ ਨੂੰ ਕਾਰ ਦੇ ਦਾਂਗੇ ਆਪਾਂ 4,90,000 ਰੁਪਏ।
4,90,000 ਦੀ।
2015 ਮਾਡਲ, ਸਿਰਫ 34,000 ਚੱਲੀ।
ਸਿਰਫ 34,000 ਕਿਲੋਮੀਟਰ ਚੱਲੀ ਹੋਈ ਬਾਈ, ਤੋਹਫਾ ਹੀ ਆ ਮੰਨੋ।
ਬਿਲਕੁਲ ਜੀ। ਹੁਣ ਆਪਾਂ ਫੇਰ ਦੁਬਾਰਾ ਆ ਜਾਂਦੇ ਕੀਆ ਸੋਨਟ ਤੇ।
ਕੀਆ ਸੋਨਟ।
ਕੀਆ ਸੋਨਟ 2024 ਮਾਡਲ, ਸਿਰਫ 14,321 ਕਿਲੋਮੀਟਰ ਕਾਰ ਚੱਲੀ ਆ। ਇਹਦੇ ਵੀ ਬੰਪਰ ਟੂ ਬੰਪਰ ਲਿਖ ਕੇ ਗਾਰੰਟੀ ਮਿਲੂਗੀ, ਕੋਈ ਬੰਪਰ ਵੀ ਨਹੀਂ ਇਹਦਾ ਪੇਂਟ।
ਠੀਕ ਹੈ ਜੀ।
ਠੀਕ ਹੈ ਜੀ। ਗ੍ਰੇ ਕਲਰ ਦੇ ਵਿੱਚ ਪਹਿਲੇ ਨਾਂ ਤੇ 24 ਮਾਡਲ, ਮਾਰਚ ਮਹੀਨੇ ਦੀ ਕਾਰ ਹੈ ਜੀ। ਔਰ 2027 ਤੱਕ ਮਾਰਚ ਤੱਕ ਇਹਦੀ ਇੰਸ਼ੋਰ ਚੱਲਦੀ ਆ। ਅੰਦਰੋਂ ਤੁਸੀਂ ਇੰਟੀਰੀਅਰ ਵਾਈਜ਼ ਦੇਖ ਸਕਦੇ ਹੋ ਔਰ ਇਹ 6 ਏਅਰ ਬੈਗ ਵਾਲਾ ਮਾਡਲ ਹੈ ਜੀ।
ਠੀਕ ਹੈ ਜੀ, ਸਨਰੂਫ ਵੀ ਆ ਗਿਆ।
ਹਾਂ, ਬਿਲਕੁਲ ਜੀ, ਸਨਰੂਫ, 6 ਏਅਰ ਬੈਗ ਵਾਲਾ ਮਾਡਲ, ਮੈਨੂਅਲ ਗੇਅਰਾਂ ਵਾਲੀ। ਪੁਸ਼ ਬਟਨ ਸਟਾਰਟ ਆ ਜਾਂਦਾ ਇਹ 'ਚ, ਦੋਨੋਂ ਚਾਬੀਆਂ ਦੀਆਂ ਨਾਲ ਮਿਲਣਗੀਆਂ। ਇਹ ਕਾਰ ਮਿਲ ਜੂਗੀ 12,30,000 ਰੁਪਏ।
12,30,000 ਦੀ।
12.30 ਦੀ ਨਵੀਂ ਇਸ ਟਾਈਮ ਪੈਂਦੀ ਜੀ 16.5 ਲੱਖ ਰੁਪਏ ਦੀ ਕਾਰ।
ਤੇ 10 ਲੱਖ ਦਾ ਲੋਨ ਇਹ ਤੇ ਵੀ ਹੱਸ ਕੇ।
10 ਦੀ ਵੀ 11 ਕਰਾਓ ਜੀ ਇੱਥੇ।
ਕੀ ਬਾਤ ਹੈ। 1,30,000 ਰੁਪਇਆ ਲਿਆਓ ਬਾਈ ਜੀ, ਤੁਹਾਨੂੰ ਸੋਨਟ ਦੇ ਦਾਂਗੇ।
ਸੋ 1,30,000 ਨਾਲ ਤੁਹਾਡਾ ਲੋਨ ਹੋ ਜਾਊਗਾ ਇੱਥੇ।
ਸਾਰੇ ਹੀ ਹੋ ਜੂ।
ਕੈਸ਼ ਖੜਨੀ, ਕੈਸ਼ ਵੀ ਲੈ ਜਾਓ, ਕੋਈ ਦਿੱਕਤ ਨਹੀਂ।
ਪਰ ਕੈਸ਼ ਲੈਣ ਦਾ ਹੁਣ ਫਾਇਦਾ ਹੀ ਕੋਈ ਨਹੀਂ ਰਿਹਾ, ਜਦ ਆਪਾਂ ਨੂੰ ਲੋਨ ਸ਼ੁਰੂ ਕਰਾਉਣ ਦੇ ਚਾਰਜ ਨਹੀਂ, ਬੰਦ ਕਰਾਉਣ ਦੇ ਚਾਰਜ
ਤਿੰਨ ਚੀਜ਼ਾਂ ਬਚਣੀਆਂ। ਲੋਨ ਸ਼ੁਰੂ ਕਰਾਉਣ ਲੱਗੇ ਫਾਈਲ ਚਾਰਜਸ 0। ਰੇਟ ਇੰਟਰਸਟ ਮਾਰਕੀਟ 'ਚ ਚੱਲਦਾ 7.5 ਤੋਂ 8, ਆਪਾਂ ਤੁਹਾਨੂੰ ਉਹ ਵੀ 7 ਤੋਂ 6.5 ਤੋਂ 7 ਕਰਤਾ ਤੇ ਤੀਜਾ ਤੁਹਾਨੂੰ ਫੋਰਕਲੋਜ਼ਰ ਚਾਰਜਸ 0 ਕਹਿਤਾ।
ਜੀ। 0।
ਜਿਹੜਾ Bhandari car bazar ਤੋਂ ਗੱਡੀ ਲਏਗਾ ਉਹਨੂੰ, ਸਿਰਫ ਉਹਨੂੰ ਇਹ ਰੇਟ 'ਚ ਮਿਲੂਗਾ।
ਬਿਲਕੁਲ, ਉਹ ਤਾਂ
ਹਾਂਜੀ।
ਤੇ ਜਦ ਇੰਨੇ ਫਾਇਦੇ ਮਿਲਦੇ ਹੁਣ ਭਾਈ ਫਿਰ 13 ਕਿੰਨੇ ਦੀ ਕਿਹਾ?
ਇਹ ਆਫਰ ਸਿਰਫ ਇੱਕ ਮਹੀਨੇ ਲਈ ਆ।
12,30,000 ਚੱਕ ਕੇ ਕੌਣ ਲਿਆਊ?
ਆ ਤੇ 1,30,000 ਲਿਆਓ।
1,30,000 ਹੀ ਲਿਆਊ ਅਗਲਾ, ਫਿਰ ਵੀ ਯਾਰ ਕਰਾਵਾਂਗੇ ਲੋਨ।
ਲੈ ਕੇ ਜਾਓ ਕਾਰ। ਜੇ ਤਾਂ ਮੇਰੇ ਵੀਰ ਕੋਲ ਸਰਕਾਰੀ EMPLOYEE ਆ ਗਏ ਜਾਂ ਰਿਟਰਨ ਹੋਲਡਰ ਆ ਗਏ, ਉਹਨਾਂ ਨੂੰ ਤਾਂ ਆਪਾਂ ਆਉਣਾ, 2 ਘੰਟੇ ਬਹਿਣਾ ਤੇ ਕਾਰ ਦੇ ਕੇ ਤੋਰ ਦੇਣਾ।
ਕੀ ਬਾਤ ਹੈ, 2 ਘੰਟੇ ਚ।
2 ਘੰਟੇ 'ਚ। ਸਾਡੇ ਕੋਲ ਬੈਂਕਾਂ ਵਾਲੇ ਲੜਕੇ, ਉਹ ਵੀ ਤੁਹਾਨੂੰ ਦਿਖਾਵਾਂਗੇ, 10 ਲੜਕੇ ਬੈਂਕਾਂ ਵਾਲੇ ਸਾਡੇ ਕੋਲ ਬੈਠੇ ਹੁੰਦੇ ਆ। ਸਾਰਾ ਕੁਝ ਇੱਥੇ ਸਿਸਟਮ ਆ।
ਠੀਕ ਹੈ।
ਕਿਤੇ ਫਾਈਲ ਚੱਕ ਕੇ ਲੈ ਕੇ ਨਹੀਂ ਜਾਣੀ, ਇੱਥੇ ਫਾਈਲ ਬਣਾਉਣੀ ਆ। ਇੱਥੇ ਸਾਡੇ ਕੋਲ ਆਰਐਮ ਵੀ ਬੈਠੇ ਆ, ਉਹਨਾਂ ਦੇ ਹੈੱਡ ਆਫਿਸ ਵੀ ਬੈਠੇ ਆ, ਇੱਥੇ ਸਾਰਾ ਕੁਝ ਕਰਨਾ।
ਬਸ ਤੁਸੀਂ ਆਪਣੇ ਡਾਕੂਮੈਂਟ ਪੂਰੇ ਲੈ ਕੇ ਆਉਣੇ ਨੇ।
ਡਾਕੂਮੈਂਟ ਪੂਰੇ ਲੈ ਕੇ ਆਓ।
ਲੋਨ ਤੁਹਾਡਾ ਇੱਥੇ ਬੈਠੇ ਹੀ ਹੋ ਜੂ ਸਾਰਾ ਕੰਮ, ਹਨਾ? ਤੁਹਾਨੂੰ ਗੱਡੀ ਦੇ ਕੇ ਤੋਰਾਂਗੇ।
ਬਿਲਕੁਲ ਜੀ। ਉਹਦੇ ਨਾਲ ਫਿਰ ਆਪਾਂ ਹੁਣ ਕੀਆ ਸੋਨਟ ਤੇ ਆ ਗਏ ਜੀ ਦੁਬਾਰਾ ਅੱਗੇ ਵਾਈਟ ਕਲਰ 'ਚ, ਪਹਿਲਾਂ ਗ੍ਰੇ ਕਲਰ ਸੀਗੀ। ਦੇਖੋ ਆਪਾਂ ਤੁਹਾਨੂੰ Bhandari car bazar ਆਉਣ ਦਾ ਕੀ ਫਾਇਦਾ ਆ, ਆਪਾਂ ਹੁਣ ਕੀਆ ਦਿਖਾ ਰਹੇ ਹਾਂ। ਕੀਆ ਦੇ ਵਿੱਚ ਤੁਹਾਨੂੰ ਕੀਆ ਸੈਲਟੋਸ ਵੀ ਦਿਖਾਤੀਆਂ, ਕੀਆ ਸੋਨਟ ਵੀ ਦਿਖਾਤੀਆਂ, ਕੀਆ ਆਟੋਮੈਟਿਕ ਵੀ ਦਿਖਾਤੀਆਂ। ਕਈ ਵਾਰੀ ਅਗਲੇ ਦਾ ਮਨ ਘਰੋਂ ਅਗਲਾ ਬਣਾ ਕੇ ਆਇਆ ਹੁੰਦਾ ਮੈਂ ਮੈਨੂਅਲ ਲੈਣੀ, ਇੱਥੇ ਆਣ ਕੇ ਆਟੋਮੈਟਿਕ ਦੇਖ ਪਈ, ਜਾਂ ਬੱਚਿਆਂ ਦਾ ਮਨ ਬਣ ਗਿਆ ਹਨਾ, ਉਹ ਆਣ ਕੇ ਆਪਣੀ ਮਨਪਸੰਦ ਨਾਲ ਕੋਈ 5, 7, 10 ਕਾਰਾਂ ਦੇ ਵਿੱਚੋਂ ਆਪਾਂ ਸਿਲੈਕਟ ਕਰ ਸਕਦੇ ਹਾਂ।
ਮੈਨੂਅਲ। ਸਿਲੈਕਟ ਕਰ ਸਕਦਾ।
ਠੀਕ ਹੈ ਜੀ। ਤੁਹਾਨੂੰ ਇਹ ਹੈ ਵੀ ਤੁਸੀਂ ਇੱਥੇ ਆਓਗੇ, ਇੱਕ ਵਰਜਨ ਦੀਆਂ ਤੁਹਾਨੂੰ 10-10 ਕਾਰਾਂ ਮਿਲ ਜਾਣਗੀਆਂ ਉਹਦੇ ਵਿੱਚ ਕੀ ਤੁਹਾਨੂੰ ਤੁਹਾਡਾ ਮਨ ਜਿੱਥੇ ਖੜੂਗਾ ਉਹੋ ਚੀਜ਼ ਦੇ ਕੇ ਤੁਰਾਂਗੇ।
ਜੀ। ਹਾਂ, ਚੁਆਇਸ ਮਿਲ ਜਾਂਦੀ ਹੈ।
ਚੁਆਇਸ ਮਿਲ ਜਾਂਦੀ ਹੈ।
ਵੀ ਕਿਹੜੀ ਵੱਧ ਚੱਲੀ ਹੋਈ ਲੈ ਲਈਏ, ਥੋੜੀ ਜੀ ਥੋੜੀ
ਘੱਟ ਚੱਲੀ ਲੈ ਲਈਏ, ਆਟੋਮੈਟਿਕ ਲੈ ਲਈਏ, ਮੈਨੂਅਲ ਲੈ ਲਈਏ, ਪੁਸ਼ ਬਟਨ ਸਟਾਰਟ ਲੈਣੀ ਆ ਕਿ ਚਾਬੀ ਵਾਲੀ ਲੈਣੀ ਆ, ਜਾਂ ਅਲਾਏ ਵੀਲ ਲੱਗਿਆ ਲੈਣੀ ਕਿ ਅਲਾਏ ਵੀਲ ਤੋਂ ਬਿਨਾਂ ਲੈਣੀ, ਸਨਰੂਫ ਤੋਂ ਬਿਨਾਂ ਲੈਣੀ ਹੈ ਕਿ ਸਨਰੂਫ ਵਾਲੀ ਲੈਣੀ, ਇਹ ਹਰ ਚੀਜ਼ ਦੀ ਆਪਸ਼ਨ ਹੈਗੀ ਆ।
ਸਨਰੂਫ ਕਈ ਵਾਰ ਪਸੰਦ ਬਿਲਕੁਲ।
ਠੀਕ ਹੈ, ਹੁਣ ਆ ਗਿਆ ਜੀ 22 ਮਾਡਲ ਔਰ ਕਾਰ ਚੱਲੀ ਸਿਰਫ 8600।
8600।
ਅਜੇ ਕਿ ਪਹਿਲੀ 10,000 ਵਾਲੀ ਜਿਹੜੀ ਸਰਵਿਸ ਹੋਣੀ ਉਹ ਵੀ ਨਹੀਂ ਹੋਈ।
ਉਹ ਵੀ ਨਹੀਂ ਹੋਈ, ਠੀਕ ਹੈ ਜੀ।
ਪਹਿਲੇ ਨਾਂ ਤੇ ਕਾਰ ਹੈ ਜੀ, 22 ਮਾਡਲ ਦੇ, 8600 ਚੱਲੀ ਹੈ ਜੀ, ਅਪ੍ਰੈਲ ਮਹੀਨੇ ਦੀ ਆ, ਠੀਕ ਹੈ ਜੀ। ਔਰ ਬਿਲਕੁਲ ਨਵੀਂ ਆ, ਪੁਸ਼ ਬਟਨ ਸਟਾਰਟ ਵਾਲਾ ਮਾਡਲ। ਇਹ 'ਚ ਵੀ ਸਨਰੂਫ ਤੇ ਪੁਸ਼ ਬਟਨ ਸਟਾਰਟ ਨਾਲ ਆ ਗਿਆ ਜੀ। ਲਓ ਜੀ, ਹੁਣ ਦੇਖੋ ਕੋਈ ਹੈ ਏਜੰਸੀ ਨਾਲੋਂ ਕਮੀ ਵਾਲੀ ਕਾਰ ਵੀ, ਏਜੰਸੀ ਨਾਲੋਂ ਕਮੀ ਹੈ ਕਾਰ ਵੀ।
ਕਮੀ ਤਾਂ ਬਾਈ ਕੀ ਲੱਭੂ ਹੁਣ ਇਹਦੇ ਚ, ਨਵੀਂ ਗੱਡੀ ਆ।
10,000 ਕਿਲੋਮੀਟਰ ਤੇ ਅਜੇ ਸਰਵਿਸ ਇਹਦੀ ਹੋਣੀ ਆ ਜੀ। ਠੀਕ ਹੈ ਜੀ। ਔਰ ਇਹ ਡੀਜ਼ਲ ਵਰਜਨ ਦੇ ਵਿੱਚ ਆ।
ਠੀਕ ਹੈ, ਤੇ ਡੀਜ਼ਲ ਵਾਲੀ ਗੱਡੀ ਚਾਹੀਦੀ, ਡੀਜ਼ਲ ਵਾਲੀ ਮਿਲ ਜੂਗੀ?
ਬਿਲਕੁਲ ਜੀ।
ਠੀਕ ਹੈ।
ਔਰ ਇਹ ਆਪਾਂ 11,35,000 ਰੁਪਏ ਦੀ ਕਾਰ ਦੇ ਦਾਂਗੇ। ਇਸ ਟਾਈਮ ਕਾਰ 15 ਪਲੱਸ ਤੋਂ 16 ਲੱਖ ਰੁਪਏ ਦੀ ਕਾਰ ਪੈਂਦੀ ਆ। ਠੀਕ ਹੈ ਜੀ। ਲਗਭਗ ਤੁਹਾਨੂੰ 4 ਤੋਂ 4.5 ਲੱਖ ਰੁਪਈਆ ਇਸ ਕਾਰ ਚੋਂ ਹੱਸ ਕੇ ਬਚ ਜਾਊਗਾ।
ਫਾਇਦਾ ਹੋ ਰਿਹਾ।
ਫਾਇਦਾ ਹੋ ਜਾਊਗਾ। ਔਰ ਫਾਇਦਾ ਕਾਰ ਚੋਂ ਵੀ ਹੋ ਜਾਊਗਾ, ਫਾਇਦਾ ਲੋਨ ਚੋਂ ਵੀ ਹੋ ਜਾਊ, ਜੇ ਮੇਰੇ ਵੀਰ ਨੇ ਕਿਸੇ ਲੋਨ ਕਰਾਉਣਾ।
ਹਾਂ, ਆਫਰ ਤੇ ਆਫਰ ਨੇ।
ਲਓ ਜੀ, ਹੁਣ ਆਪਾਂ ਇਹ ਇੱਕ ਹੋਰ ਤੁਹਾਨੂੰ ਸੋਨਟ ਦਿਖਾ ਦਿੰਨੇ ਜੀ। ਹੁਣ ਉਹ ਮੈਨੂਅਲ ਦਿਖਾਤੀਆਂ, ਆਪਸ਼ਨ ਫੇਰ ਆ ਗਈ ਆਟੋਮੈਟਿਕ।
ਆਟੋਮੈਟਿਕ।
ਠੀਕ ਹੈ ਜੀ। 2022 ਮਾਡਲ, ਸਿਰਫ 31,000 ਚੱਲੀ, 30,000 ਕਿਲੋਮੀਟਰ ਤੇ ਇਹਦੀ ਸਰਵਿਸ ਹੋ ਗਈ ਹੈ ਜੀ।
ਠੀਕ ਹੈ ਜੀ।
ਹੁਣ 40,000 ਤੇ ਹੋਣੀ ਆ।
ਠੀਕ ਹੈ ਜੀ।
ਹਾਂਜੀ।
ਆਟੋਮੈਟਿਕ ਗੇਅਰ ਦੀ ਸੋਨੇਟ ਕਾਰ।
ਆਟੋਮੈਟਿਕ ਗੇਅਰ ਦੀ 31,000 ਕਿਲੋਮੀਟਰ ਚੱਲੀ ਆ, ਪਹਿਲੇ ਨਾਂ ਤੇ ਆ ਜੀ।
ਆਹ ਲੌਕ ਆ ਗੱਡੀ।
ਡੀਜ਼ਲ ਵਰਜਨ ਦੇ ਵਿੱਚ ਆ। ਇਹ 'ਚ ਵੀ push button start, sunroof, bucket seat, seat cover, bucket seat ਆ ਗਏ ਜੀ। ਠੀਕ ਹੈ ਜੀ, ਗ੍ਰੇ ਕਲਰ ਦੇ ਵਿੱਚ ਔਰ bumper to bumper full original the guarantee ਲਿਖ ਕੇ, ਕੋਈ ਸਕ੍ਰੈਚ, ਕੋਈ ਡੈਂਟ ਨਹੀਂ, ਆਟੋਮੈਟਿਕ ਵਰਜਨ ਦੇ ਵਿੱਚ।
ਠੀਕ ਹੈ ਜੀ।
ਇਹ ਆਪਾਂ ਕਾਰ ਦੇ ਦਾਂਗੇ 12,20,000 ਰੁਪਏ ਦੀ, 2022 ਮਾਡਲ, 31,000 ਕਿਲੋਮੀਟਰ ਚੱਲੀ ਕਾਰ।
12,20,000 ਦੀ ਮਿਲ ਜੂ।
ਹਾਂਜੀ।
ਕੀ ਬਾਤ ਹੈ ਬਾਈ। ਇਹਨਾਂ ਗੱਡੀਆਂ ਦੇ ਵਿੱਚ ਤੁਹਾਨੂੰ ਜੋ ਵੀ ਗੱਡੀ ਪਸੰਦ ਆਉਂਦੀ ਆ, ਸਕਰੀਨ ਤੇ ਨੰਬਰ ਚੱਲਦੇ ਨੇ, ਕਾਲ ਕਰਕੇ ਗੱਡੀ ਦੀ ਪੂਰੀ ਜ਼ੀਰੋ ਡਿਟੇਲ ਲੈਣੀ ਆ, ਉਹ ਵੀ ਮਿਲ ਜੂਗੀ। ਤੇ ਇੱਕ ਬਾਈ ਆਪਣੇ ਜਿਹੜੇ ਕੈਟਾਲੌਗ ਨੇ, ਉਹ ਉਹਨਾਂ ਬਾਰੇ ਦੱਸ ਦਿਓ।
ਨੀਚੇ ਦੋ ਨੰਬਰ ਚੱਲਦੇ ਸਾਡੇ ਜੀ, 8872140861 ਤੇ 98780 ਤੇ 40861। ਸਿਰਫ ਤੁਸੀਂ ਇਸ ਨੰਬਰ ਤੇ WhatsApp ਤੇ ਹੈਲੋ ਭੇਜਣੀ, ਤੁਹਾਨੂੰ ਇੱਕ ਭੰਡਾਰੀ ਕਾਰ ਦਾ ਮੈਸੇਜ ਆ ਜਾਏਗਾ ਉਸੇ ਟਾਈਮ। ਤੁਸੀਂ ਉਸ ਮੈਸੇਜ ਨੂੰ ਟੱਚ ਕਰਨਾ, ਸਾਡਾ ਪੂਰਾ ਵੇਰਵਾ ਖੁੱਲ ਜੂਗਾ ਪੂਰੇ ਸਟਾਕ ਦਾ। ਜੇ 200 250 ਕਾਰ ਖੜੀ ਆ, ਕੱਲੀ ਕੱਲੀ ਕਾਰ ਦੀਆਂ 5 ਤੋਂ 6 ਸਨੈਪ ਮਿਲਣਗੀਆਂ, ਪਲੱਸ ਉਹ ਚ ਰੇਟ, ਕਿਲੋਮੀਟਰ ਲਿਖੇ ਮਿਲਣਗੇ।
ਸਭ ਕੁਝ ਲਿਖਿਆ ਮਿਲ ਜੂ ਤੁਹਾਨੂੰ, ਕਿਸੇ ਨੂੰ ਪੁੱਛਣ ਦੀ ਲੋੜ ਹੀ ਨਹੀਂ।
ਲੋੜ ਨਹੀਂ।
ਤੁਸੀਂ ਆਪਦੇ
ਇਹ ਨਹੀਂ ਕਿਉਂਕਿ ਸਾਡੇ ਤਕਰੀਬਨ ਸਾਡੇ ਜਿਹੜੇ ਭਰਾ ਸਾਡੇ ਨਾਲ ਜੁੜੇ, ਉਹ ਕਹਿੰਦੇ ਤੁਸੀਂ ਫੋਨ ਨਹੀਂ ਚੱਕਦੇ ਜਾਂ ਤੁਹਾਡੇ EMPLOYEE ਨਹੀਂ ਚੱਕਦੇ। EMPLOYEE ਵੀ ਬਿਜ਼ੀ ਹੁੰਦੇ ਕਈ ਵਾਰੀ, ਫੋਨ ਤੇ ਦੂਜੇ ਤੇ ਲੱਗੇ ਹੁੰਦੇ ਆ। ਫੋਨ ਕਰਨ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਜਦੋਂ ਮਰਜ਼ੀ ਆਓ, ਸਵੇਰੇ 7 ਤੋਂ ਸ਼ਾਮੀ 7 ਵਜੇ ਤੱਕ ਆਪਾਂ ਇੱਥੇ ਹੀ ਆ, ਛੁੱਟੀ ਕੋਈ ਨਹੀਂ, ਐਤਵਾਰ ਵੀ ਆ ਸਕਦੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਬਾਈ ਜੀ, ਤੁਹਾਨੂੰ ਕੈਟਾਲੌਗ ਦੇ ਵਿੱਚ ਪੂਰੀਆਂ ਗੱਡੀਆਂ ਦੀ ਡਿਟੇਲ ਮਿਲ ਜੂ ਨਾ, ਤੁਸੀਂ ਕਿਹੜੀ ਗੱਡੀ ਲੈਣੀ ਹੈ ਸਿਲੈਕਟ ਕਰ ਲਿਓ।
ਯਾਨੀ ਡੇਲੀ ਸਵੇਰੇ 10 ਵਜੇ ਸਾਡੀ ਕੈਟਲੌਗ ਚੇਂਜ ਹੋ ਜਾਂਦੀ ਆ। ਜਿਹੜਾ ਤੁਹਾਨੂੰ ਇੱਕ ਵਾਰੀ ਮੈਸੇਜ ਆਏਗਾ, ਉਹਨੂੰ ਰੋਜ਼ ਭਾਵੇਂ 50 ਹੀ ਖੋਲੋ, 4 ਦਿਨ ਬਾਅਦ ਖੋਲੋ, ਆਪਣੇ ਆਪ ਸਵੇਰੇ 10 ਵਜੇ ਅਪਡੇਟ ਹੋ ਜਾਂਦਾ।
ਅਪਡੇਟ ਹੋ ਜਾਂਦਾ, ਜਿਹੜੀ ਗੱਡੀ ਸੇਲ ਹੋ ਗਈ ਉਹ ਨਿਕਲ ਜੂ, ਨਵੀਂ ਆਈ ਆ ਜੂਗੀ।
ਉਹ ਨਿਕਲ ਜਾਣੀ, ਜਿਹੜੀ ਨਵੀਂ ਆ ਗਈ ਉਹ ਐਡ ਹੋ ਜਾਣੀ।
ਠੀਕ ਹੈ ਜੀ। ਤੇ ਵੀਡੀਓ ਨੂੰ ਬਸ ਹੁਣ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਦੱਬ ਕੇ ਸ਼ੇਅਰ ਕਰ ਦਿਓ ਮਿੱਤਰੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।